ਤੇ ਵਾਲ ਦੇ ਕੋਲ ਇੱਕ ਤਾਂ ਹੈ ਆਊਟਸਾਈਡਰਾਂ ਤੂੰ ਪਾਉਣਾ।
ਉਹ ਨਹੀਂ ਪਤੰਦਰਾ, ਕਿਉਂ ਡਰੀ ਜਾਂਦਾ? ਉਹੀ ਹਾਥੀ ਵਰਗੀ ਦੇ ਚੱਕੀ ਫਿਰਦਾ, ਦਿਲ ਤੇਰਾ ਜਮੀ ਨਹੀਂ ਹੈਗਾ।
ਉਹ ਨਹੀਂ
ਬਥੇਰੀ ਚੱਲਦੀ ਆ ਆਪਣੀ ਉਰੇ।
ਤੂੰ ਤਾਂ ਕਹਿੰਦਾ ਸੀ ਭਰਜਾਈ ਮਿਲਣ ਆਊਗੀ, ਆਈ ਤਾਂ ਹੈ ਨਹੀਂ ਯਾਰ।
ਉਹ ਮਿਲਾਂਗੇ ਫਿਰ, ਨਾਲੇ ਤੈਨੂੰ ਆਥਣੇ ਪਾਰਟੀ ਕਰੂੰ ਮੈਂ, ਟੈਨਸ਼ਨ ਨਾ ਲੈ ਤੂੰ।
ਥੋੜੀ ਤੂੰ ਕਰੇਗਾ ਪਾਰਟੀ, ਤੂੰ ਮੇਰੇ ਨਾਲ ਉਹਦੇ ਪਵਾਏਗਾ।
ਉਹ ਨਹੀਂ ਪੈਂਦੀਆਂ ਯਾਰ, ਬਥੇਰੀ ਚੱਲਦੀ ਆ ਆਪਣੇ। ਚੱਲ ਆ ਜਾ, ਨਾਲੇ ਉਹ ਕਲਾਸ ਚ ਨਾ ਵਗ ਜਾ, ਆਪਾਂ ਦੁੱਧ ਪਹਿਲਾਂ ਪਹਿਲਾਂ ਮਿਲੀਏ ਉਹਨੂੰ। ਹੋਰ ਆ ਜਾ, ਛੇਤੀ ਆ ਜਾ।
ਰਸਤਾ ਯਾਰ ਉਹ
ਉਹ ਖੜੀ ਆ ਓਏ, ਆ ਜਾ
ਚੱਲ ਤੂੰ ਜਾ, ਤਾਂ ਮੈਂ ਨਹੀਂ, ਮੈਂ ਤਾਂ ਤੂੰ ਜਾ ਹੁਣ, ਮੈਂ ਤਾਂ ਉਰੀ ਖੜਾ, ਕੋਈ ਚੱਕਰ ਨਹੀਂ ਹੈਗਾ, ਮੈਂ ਆਪੇ ਦੇਖ ਲਾਂਗਾ ਜੇ ਕੋਈ।
ਤੂੰ। ਚੱਲ ਫਿਰ ਤੂੰ ਉਰੀ ਖੜ, ਮੈਂ ਹੁਣੇ ਮਿਲ ਕੇ ਆਇਆ।
ਬਸ ਠੀਕ, ਜਾ ਜਾ।
ਵੀਰੇ,
ਸੁੱਖ, ਕਿਵੇਂ ਘਬਰਾਈ ਜੀ ਲੱਗਦੀ ਹੈ?
ਵੀਰੇ ਜਿਹੜਾ ਮੁੰਡਾ ਮੈਨੂੰ ਛੇੜਦਾ ਨਹੀਂ ਸੀਗਾ, ਉਹ ਅੱਜ ਕਾਲਜ ਤੱਕ ਮਗਰ ਆ ਗਿਆ।
ਹਾਂ, ਕਿੱਥੇ ਆ?
ਮੇਰੇ ਮਗਰ ਮਗਰ ਆ ਰਿਹਾ ਸੀ ਮੈਂ।
ਕੋਈ ਨਾ, ਤੂੰ ਘਬਰਾਉਣੀ ਕਿਉਂ ਆ? ਮੈਂ ਹੈਗਾ, ਤੂੰ ਇੱਥੇ ਖੜ ਉਹਦੇ ਸਾਹਮਣੇ, ਮੈਂ ਲੁਕਦਾ। ਡਰਨਾ ਨਹੀਂ ਤੂੰ, ਮੈਂ ਹੈਗਾ, ਠੀਕ ਆ? ਤੂੰ ਇੱਥੇ ਖੜ, ਮੈਂ ਲੁਕ ਦਾਂਗਾ ਜਾ ਕੇ।
ਠੀਕ ਹੈ ਵੀਰੇ।
ਮੈਂ ਹੈਗਾ, ਤੂੰ ਟੈਨਸ਼ਨ ਨਾ ਲਈ।
ਪਤਾ ਨੀ ਕੀ ਬਣੂਗਾ।
ਹੋਰ ਕਿਵੇਂ ਆ?
ਮੈਂ ਤਾਂ ਠੀਕ ਆ, ਤੂੰ ਉਰੇ ਕੀ ਕਰਨ ਆਇਆ ਗਾ?
ਪਤਾ ਵੀ ਆ, ਤੁਸੀਂ ਤਿੰਨ ਚਾਰ ਦਿਨ ਕਾਲਜ ਨਹੀਂ ਆਏ, ਮੇਰਾ ਤਾਂ ਬਿਲਕੁਲ ਜੀ ਨਹੀਂ ਲੱਗਿਆ।
ਅੱਛਾ, ਕੋਈ ਨਾ, ਜੀ ਤਾਂ ਨਾ ਤੇਰਾ ਹੁਣ ਚੰਗੀ ਤਰ੍ਹਾਂ ਲੱਗ ਜੂਗਾ।
ਹਾਂ ਲੈ, ਫਿਰ ਮੈਂ ਤਾਂ ਊਂ ਹੀ ਡਰੀ ਗਿਆ।
ਹਾਂ, ਡਰ ਤਾਂ ਤੂੰ ਹੀ ਰਿਹਾ ਸੀ, ਜੀ ਤਾਂ ਤੇਰਾ ਲਵਾਉਂਗੀ ਮੈਂ।
ਅੱਛਾ,
ਹਾਂ, ਖੜ ਜਾ ਦੋ ਮਿੰਟ।
ਦੋ ਮਿੰਟ ਤਾਂ ਕੀ, ਮੈਂ ਤਾਂ ਸਾਰੀ ਉਮਰ ਵੇਟ ਕਰ ਸਕਦਾ।
ਅੱਛਾ ਹੀ ਕਰ ਲਓ ਫਿਰ।
ਕੋਈ ਨਾ ਪੁੱਤ, ਤੇਰੇ ਤੇ ਵੇਟ ਮੈਂ ਕਰਾਉਣਾ।
ਤੂੰ ਕੌਣ ਆ ਓਏ?
ਤੂੰ ਕੌਣ ਆ ਪਹਿਲਾਂ ਮੈਨੂੰ ਤੂੰ ਦੱਸ ਓਏ।
ਲੈ ਲੈ ਆ ਰਾਂਝੇ ਦੇ ਤਾਂ ਹੁਣ ਵੱਡੇ ਦੇ ਪੈ ਗਈਆਂ, ਆਪਾਂ ਤਾਂ ਭੱਜ ਲਾ ਭਰਾਵਾ, ਪੈਣਗੀਆਂ ਇਹਦੇ।
ਅੱਜ ਤੋਂ ਬਾਅਦ ਨਾ ਪੁੱਤ ਤੂੰ ਮੈਨੂੰ ਇੱਥੇ ਦੇਖ ਗਿਆ ਨਾ, ਤੇਰੀਆਂ ਲੱਤਾਂ ਤੋੜ ਦੂੰ ਮੈਂ।
ਉਹ ਛੱਡ ਤੂੰ।
ਸਾਲਿਆ, ਤੈਨੂੰ ਮੈਂ ਛੱਡਦਾ, ਖੜ ਜਾ।
ਵੀਰੇ ਬਸ ਛੱਡ ਦੋ ਇਹਨੂੰ।
ਨਹੀਂ ਸੁੱਖ, ਇਹਨੂੰ ਮੈਂ ਕਰਾਉਣਾ ਸਾਲੇ ਨੂੰ ਆ ਆਈ ਸਾਲਿਆ।
ਨਹੀਂ ਵੀਰੇ, ਛੱਡ ਦੋ ਬਸ ਇਹਨੂੰ।
ਲੈ ਅੱਜ ਤੋਂ ਬਾਅਦ ਤਾਂ ਨਹੀਂ ਆਉਂਦਾ ਇਹ ਤੇਰੇ ਪਿੱਛੇ। ਸਾਲਾ ਵੱਡਾ ਰਾਂਝਾ ਹੁਣ ਭੱਜ ਗਿਆ, ਖੜਦਾ ਤਾਂ।
ਬਸ ਵੀਰੇ ਰਹਿਣ ਦੋ।
ਇਹੋ ਜਿਹੇ ਲੰਡਰ ਤੋਂ ਡਰ ਕੇ ਨਾ ਘਰੇ ਨਹੀਂ ਬੈਠਣਾ। ਇਹੀ ਲੋਕ ਨੇ ਜਿਹੜੇ ਕੁੜੀਆਂ ਨੂੰ ਪੜਨ ਨਹੀਂ ਦਿੰਦੇ।
ਸਹੀ ਗੱਲ ਆ ਵੀਰੇ।
ਸਾਲਾ ਵੱਡਾ ਆਸ਼ਕ। ਚੱਲ ਕੋਈ ਨਾ, ਆ ਜਾ, ਹੁਣ ਨਹੀਂ ਆਊਗਾ ਤੇਰੇ ਪਿੱਛੇ, ਕਰਤਾ ਇਲਾਜ ਇਹਦਾ ਮੈਂ।
ਕਿਉਂ ਓਏ, ਕੀ ਕਰੀ ਜਾਂਦਾ?
ਗੇਮ ਲਾਇਆ ਬਾਹਰ।
ਅੱਛਾ,
ਹਾਂ, ਵਾਲੀ ਖੁਸ਼ ਜਿਹਾ ਲੱਗਦਾ।
ਅੱਜ ਤਾਂ ਪਾਰਟੀ ਹੋ ਗਈ।
ਕਾਹਦੀ ਓਏ?
ਕਾਲਜ ਗਿਆ ਤੀ।
ਤੂੰ ਕਿਵੇਂ ਫਿਰ ਪਵਾਇਆ ਸਭ?
ਹਾਂ, ਮਿਲ ਕੇ ਆਇਆ ਉਹਨੂੰ। ਲੈ ਤੰਦਰਾ, ਅੱਜ ਤਾਂ ਪੂਰਾ ਹੱਸ ਕੇ ਬੁਲਾਉਂਦੀ ਤੀ।
ਓਏ,
ਹਾਂ, ਨਾਲ ਉਹਦੀ ਸਹੇਲੀ ਦੀ।
ਲੱਗਦਾ ਨਹੀਂ ਹੋਇਆ ਯਾਰ ਵੀ ਹੱਸ ਕੇ ਬੁਲਾ ਦੂੰਗਾ ਇਹਦਾ।
ਲੈ ਕਮਾਲ ਦੀ ਗੱਲ ਆ ਯਾਰ, ਉਹਦਾ ਆਸ਼ਕ ਜਿਹਾ ਵੀ ਉੱਥੇ ਹੀ ਫਿਰਦਾ ਸੀ ਅੱਜ ਤਾਂ।
ਯਾਰ ਉਹ ਕਿਤੇ ਉਹਨੇ ਤਾਂ ਨਹੀਂ ਹੱਥ ਫੇਰਦਾ?
ਸਾਲਿਆ ਫੈਂਟ ਤਾਂ ਅੱਜ ਮੈਂ, ਉਹ ਤਾਂ ਭੱਜ ਗਿਆ ਕੁਦਰਤੀ।
ਕੌਣ ਆ ਉਹ?
ਹਾਂ, ਮੈਂ ਨਹੀਂ ਉਹ,
ਤੂੰ ਮਾਂ ਕਹਦਾ ਤੈਨੂੰ ਤੂੰ ਕੁੱਟਿਆ, ਕੋਨੇ ਤੈਨੂੰ ਕੁੱਟਿਆ?
ਮੈਂ ਘੁੱਟਿਆ ਨੂੰ।
ਅੱਛਾ ਜੀ।
ਉਹ ਤਾਂ ਭੱਜ ਗਏ ਡਰ ਕੇ।
ਇਹ ਤਾਂ ਤਕੜਾ ਬਈ, ਫਿਰ ਤਾਂ ਦਲੇਰ ਹੋ ਗਿਆ ਤੂੰ। ਤੂੰ ਤਾਂ ਤੂੰ ਥੱਬੇ ਚਪੇੜੀ ਕਰਦੇ।
ਉਹ ਯਾਰ ਉਹਦਾ ਤਾਂ ਪਿਆਰ ਚ ਤਾਂ ਸਾਰਾ ਕੁਝ ਹੀ ਹੁੰਦਾ ਯਾਰ ਬਿੰਦਰਾ।
ਉਹ ਤਾਂ ਚੱਲ ਠੀਕ ਆ, ਹੁਣ ਉਹ ਕੀ ਕਹਿੰਦੀ?
ਬਸ ਉਹ ਤਾਂ ਤਿਆਰ ਆ ਕੰਮ ਹੁਣ।
ਹੁਣ ਕਿੱਥੇ ਤਿਆਰ ਹੋਊ ਅਗਲੀ ਦਾ ਰਾਸ ਕੁੱਟਿਆ ਤੂੰ।
ਨਾ ਨਾ, ਉਹ ਤਾਂ ਕਹਿੰਦੀ ਵਿਚੋਲਾ ਪਾ ਲਾ ਬਸ ਵਿੱਚ।
ਉਹਦੀ ਗੱਲ ਹੋ ਗਈ।
ਹੋਰ
ਆ ਕੀ ਕਰਿਆ ਉਹ ਦੂਰ?
ਬਸ ਉਹ ਤਾਂ ਕਹਿੰਦੀ ਇੱਕ ਤਾਂ ਤੇਰਾ ਮਿੱਤਰ ਸੀ ਉਹਦੇ ਨਾਲ, ਕਹਿੰਦੀ ਇੱਕ ਪਿੰਡ ਕਰਕੇ ਵੀ ਸ਼ਰਮ ਹੀ ਮੰਨ ਗਈ, ਕਹਿੰਦੀ ਆਏ ਨਾ ਘੇਰਿਆ ਕਰ ਰਾਹ ਚ।
ਹਾਂ, ਉਹ ਸਿਆਣਾ ਬੰਦਾ ਦੀ ਫਿਰ ਮੈਂ ਨਾਲ ਤੇਰੇ ਦਾੜੀ ਵਾਲਾ।
ਉਹੀ ਤਾਂ ਕੁਛ ਵੀ ਲਾ ਲਾ ਤਾ ਯਾਰ ਹੁਣ ਤੂੰ।
ਮੈਂ ਤੈਨੂੰ ਕਹਿਣਾ ਨਾ ਵੀ ਮੇਰੇ ਵਰਗੇ ਨੂੰ ਨਾ ਲਿਆ ਕਰ ਨਾਲ, ਹੁਣ ਤੂੰ ਕੱਲਾ ਕੰਮ ਕਰਿਆ ਸਾਰਾ।
ਉਹ ਚੱਲ ਯਾਰੀ ਆ ਆਪਣੀ ਫਿਰ ਵੀ।
ਹਾਂ, ਹੁਣ ਫਿਰ ਕਿੱਥੇ ਜਾਏਗਾ? ਉਹ ਪਾਰਟੀ ਹੋਈ ਹੈ ਨਾ, ਪਾਰਟੀ ਤਾਂ ਹੋ ਗਈ।
ਹੁਣ ਤਾਂ ਬਸ ਮੈਂ ਕਹਿੰਦਾ ਜਵਾਬ ਆ ਯਾਰ ਤੈਨੂੰ।
ਅੱਛਾ, ਚੱਲ ਫਿਰ ਕਿੱਥੇ ਕਰੇਗਾ?
ਹਾਂ, ਤੂੰ ਦੱਸ ਕਿੱਥੇ ਕਰਨੀ ਆ?
ਤੂੰ ਦੱਸ ਦੇ, ਤੂੰ ਹੀ ਦੱਸਦਾ ਨਾ ਮੈਨੂੰ ਤਾਂ ਸਾਰਾ ਕੁਛ।
ਬਿਕਰਮ ਚ ਕਰਦੇ ਆ।
ਚੱਲ ਚੱਲੀਏ।
ਚੱਲ ਫਿਰ।
ਵੇ ਪੈ ਗਿਆ।
ਆ ਗਈ ਬੇਬੇ?
ਆ ਗਈ।
ਕੀ ਕਹਿੰਦਾ ਸਰਪੰਚ?
ਵੇ ਸਰਪੰਚ ਨੇ ਕੀ ਕਹਿਣਾ ਸੀ, ਉਹ ਤਾਂ ਬੁੜੀਆਂ ਤੀ ਘਰੇ, ਸਰਪੰਚ ਤਾਂ ਪਾਸੇ ਗਿਆ, ਦੋ ਦਿਨ ਨਹੀਂ ਮੁੜਦਾ।
ਬੇਬੇ ਕੀ ਕਰੀਏ ਹੁਣ, ਜਿਹੜੀ ਮਾਮੇ ਨੇ ਕੁੱਤੇ ਖਾਣੀ ਬਣਾਈ ਨਾ, ਮੇਰੇ ਤਾਂ ਉਹੀ ਅੱਖਾਂ ਮੂਹਰੇ ਆਈ ਜਾਂਦੀ ਆ।
ਮੂਹਰੇ ਤਾਂ ਤੇਰੇ ਵੀ ਆਈ ਜਾਂਦੀ ਐ, ਮੈਂ ਵੀ ਇਹ ਡਰਦੀ ਮਾਰੀ ਨਹੀਂ ਬੋਲੀ। ਮੈਂ ਕਿਹਾ ਕੁੜੀ ਬਰਿਆ ਤਰਿਆ ਕੇ ਲਿਆਈਏ, ਜਿਹੜਾ ਕੁਛ ਕੁੜੀ ਕੋਲੇ ਕਰਾ ਉਹ ਲੈ ਲਈਏ।
ਮੈਨੂੰ ਤਾਂ ਐਂ ਬੇਬੇ, ਮੈਨੂੰ ਤਾਂ ਇੰਝ ਸ਼ੱਕ ਹੋ ਰਿਹਾ ਕਿਤੇ ਮਾਮੀ ਜੀ ਤਾਂ ਨਹੀਂ ਆਖਿਆ ਕਿ ਜ਼ਮੀਨ ਤੇ,
ਹੂੰ ਲਾਲਚ ਕਿਹਨੇ ਤੇ ਅੱਗੇ ਆਪਾਂ ਨੂੰ ਲਾਲਚ ਨਹੀਂ, ਉਵੇਂ ਉਹਨੂੰ ਲਾਲਚ ਹੈ ਜਦੋਂ ਅਗਲੇ ਦੇ ਕੋਲੇ ਬਾਗੀ।
ਪਰ ਐਂ ਤਾਂ ਕਿਵੇਂ ਲੈ ਜੂ ਮਾਮਾ, ਸਾਰੀ ਉਮਰ ਤਾਂ ਉਹਦੀ ਉਰੇ ਲੰਘ ਗਈ।
ਪਛਾਣ ਤਾਂ ਨਹੀਂ ਦਿੰਦੇ।
ਹੁਣ ਤਾਂ ਬੇਬੇ ਹੋਰ ਵੀ ਪੰਗਾ ਪੈ ਗਿਆ। ਆਪਾਂ ਨੂੰ ਤਾਂ ਲਾਲਚ ਵੀ ਚੱਲ ਕੁੜੀ ਆ ਜੂਗੀ, ਵੀ ਪੈਸਾ ਵੀ ਆਊਗਾ। ਆਪਾਂ ਤਾਂ ਉਹ ਕਰਤਾ ਜਿਹੜਾ ਕਰਨਾ ਦੀ ਕਰਤਾ ਕਹਿੰਦੇ ਹੈਂ।
ਹੂੰ
ਇਹਦੇ ਪੈਸੇ ਦੱਸ ਕਿੱਥੋਂ ਦਊਂਗੀ?
ਇਹਦੇ ਪੈਸੇ ਬਥੇਰੇ ਮਿਲ ਜਾਣਗੇ ਤੇਰੇ ਪਤਾ ਵੀ ਤੇਰੀ ਮਾਂ ਖਾਲੀ ਹੈਗੀ, ਤੇਰੀ ਮਾਂ ਕੋਲੇ ਬਥੇਰਾ ਕੁਛ ਹੈ, ਮਾਂ ਨੇ ਉਹ ਚੀਜ਼ ਤਾਂ ਛੇੜੀ ਨਹੀਂ ਹਜੇ।
ਹੈਂ?
ਹਾਂ, ਕੁਛ ਵੀ ਹੋਵੇ ਚਾਹੇ।
ਇਹੋ ਜਿਹੀ ਕਿਹੜੀ ਚੀਜ਼ ਆ?
ਇਹ ਤਾਂ ਮੈਨੂੰ ਆਏ ਸੀ ਵੀ ਤੈਨੂੰ ਉਹ ਤਾਂ ਜਿੱਟਾ ਕੀ ਟੱਖਾਈ ਪਈ ਰਹਿੰਦੇ, ਕੁੜੀ ਵਾਲਾ ਸਾਰਾ ਕੁਛ ਲੈ ਲਾਂ ਮੈਂ, ਵੀ ਤੈਨੂੰ ਉਸੇ ਉਸੇ ਦੀ ਪਤਾ ਲੱਗੇ।
ਲੈ ਚੱਲ ਬੇਬੇ ਜਿਹੜੇ ਹੈਗੇ ਉਹ ਤਾਂ ਚੱਲ ਆਪਦੀ ਹੈਗੀ, ਗੱਲ ਤਾਂ ਉਹ ਆ ਜਿਹੜੀ ਲੈਣੀ ਆਪਾਂ ਨੇ ਜ਼ਮੀਨ।
ਪੰਗਾ ਤਾਂ ਉਸੇ ਚੀਜ਼ ਦਾ ਹੀ ਹੈ, ਆਪਦੀ ਤਾਂ ਕਦੋਂ ਮਰਜ਼ੀ ਕੱਢ ਲਾਂ।
ਉਹ ਚੰਗਾ ਨਾਲ ਬੇਬੇ ਹੌਲੀ ਬੋਲ, ਨਵੇਂ ਗਵਾਂਢ ਚ ਆਏ ਜੇ ਸੁਣ ਲਿਆ ਲੋਕਾਂ ਨੇ ਫੇਰ ਉਹੀ ਗੱਲਾਂ ਹੋ ਜਾਣਗੀਆਂ, ਕੰਨਾਂ ਤੇ ਵੀ ਕੰਨ ਹੁੰਦੇ ਨੇ।
ਮੈਨੂੰ ਤਾਂ ਕੋਈ ਜੇ ਮਨਾਵੇ ਬਹਿ ਕੇ ਬਰਿਆ ਕੇ ਮੈਂ ਤਾਂ ਤਾਂ ਨਾ ਮੰਨਾਂ, ਤੂੰ ਹੀ ਨਾ ਕਿਸੇ ਕੋਲ ਜੀਭ ਮਾਰਿਆ ਈ ਵੀ ਅਸੀਂ ਨਗਦ ਘਰ ਲੈ ਲਿਆ।
ਨਹੀਂ ਨਹੀਂ ਬੇਬੇ, ਨਹੀਂ ਨਹੀਂ, ਨਾਲੇ ਬੇਬੇ ਹੁਣ ਤਾਂ ਮੈਂ ਨਸ਼ੇ ਵੀ ਛੱਡੂੰਗਾ।
ਛੱਡ ਦੇ, ਵਧੀਆ ਰਹੇ ਪੁੱਤ। ਨਾਲੇ ਜੇ ਤੂੰ ਛੱਡ ਦੇ ਮਾਮੇ ਤੋਂ ਇੰਨੀ ਕੁੱਤੇ ਖਾਣੀ ਨਾ ਆਉਂਦੀ, ਮੈਂ ਤਾਂ ਉਹ ਤੋਂ ਉਹੀ ਨਹੀਂ ਖਵਾਉਂਦੀ ਸੀ ਜਿਹੜੀ ਉਹਨੇ ਕੁੱਤੇ ਖਾਣੀ ਇੰਨੀ ਕਰੀ ਹੈਗੀ।
ਕੋਈ ਨਾ ਕੁਛ ਮਰ ਕੋਈ ਨਾ ਬੇਬੇ, ਕਿੰਨਾ ਕੁ ਟਾਈਮ ਆ, ਜੇ ਇਹ ਗੱਲ ਹੋਈ ਹੈ ਨਾ ਤਾਂ ਬਦਲਾ ਤਾਂ ਮੈਂ ਲੈ ਕੇ ਆਊਂਗਾ।
ਇੱਕ ਸਿਰਫ ਤੇਰੇ ਪਿੱਛੇ ਹੋਈ ਹੈ।
ਹਜੇ ਕੋਈ ਬਦਲੇ ਬੁਦਲਿਆਂ ਦੀ ਕੋਈ ਨਾ ਗੱਲ ਛੇੜ ਤੂੰ, ਜਿਹੜਾ ਆਪਾਂ ਨੂੰ ਡਰ ਹੈ ਉਹ ਕੰਮ ਕਰ ਲਈਏ ਆਪਾਂ। ਹਜੇ ਸਰਪੰਚ ਆ ਜਾਊਗਾ ਦੋ ਦਿਨਾਂ ਨੂੰ, ਕਿਹੜਾ ਫੋਨ ਤੇ ਗੱਲ ਕਰਦੀ ਐ ਮੈਂ ਉਹਦੇ ਨਾਲ ਦੁਬਾਰੇ ਆਥਣੇ ਗੱਲ ਕਰਕੇ ਉਹਨੂੰ ਪੁੱਛਦੀ ਐ, ਨਹੀਂ ਕਿਸੇ ਲੰਬਰਦਾਰ ਵਰਗੇ ਨੂੰ ਹੋਰ ਲੈ ਜਾਂਗੇ ਪੁੱਛ ਕੇ, ਕਿਹੜਾ ਕੁੜੀ ਵਰਿਆ ਕੇ ਹੱਥ 'ਚ ਲੈ ਗਏ।
ਐਂ ਤਾਂ ਕਹਿੰਦਾ ਜੇ ਇੱਕ ਵਾਰ ਸੁੱਖ ਭੈਣ ਘਰੇ ਆ ਜੇ, ਸਾਰਾ ਕੁਝ ਸਹੀ ਹੋ ਜਾਊਗਾ।
ਸਾਰਾ ਫੋ ਪੈ ਜੂ, ਸਾਰਾ ਕੁਝ ਸਹੀ ਹੋ ਜੂ।
ਚਲਾਂ ਕਰ ਬੇਬੇ ਨੇ ਰੋਟੀ ਲਾ।
ਰੋਟੀ ਤਾਂ ਮੈਂ ਲਾ ਦਿੰਦੀ ਹੈਗੀ।
ਜਾਂ ਰੋਟੀ ਲਾ ਜਾ।
ਹਾਂ, ਰੋਟੀ ਤਾਂ ਮੈਂ ਲਾਉਣੀ ਹੈ।
ਲਾਲੀ ਕੋਈ ਨਾ ਕੋਈ ਤਾਂ ਗੇਮ ਖੇਡਣੀ ਪੈਣੀ ਆ ਤਾਂ ਕਿ ਭੈਣ ਘਰੇ ਆ ਜੇ, ਨਹੀਂ ਤਾਂ ਫਿਰ ਸਾਰਾ ਪਲਾਨ ਹੀ ਖਤਮ ਹੋ ਜੂ। ਸਾਰੀ ਜ਼ਿੰਦਗੀ ਲੰਘੀ ਆ, ਕਿਵੇਂ ਨਾ ਕਿਵੇਂ ਇਹ ਕੰਮ ਤਾਂ ਕਰਨਾ ਹੀ ਪੈਣਾ।
ਬਾਕੀ ਕੰਮ ਤਾਂ ਨਿਬੇੜ ਲਏ, ਹੁਣ ਫਟਾਫਟ ਸਬਜ਼ੀ ਬਣਾ ਲਾਂ, ਫਿਰ ਵਿਹਲੀ ਹੋ ਕੇ ਬਹਿ ਜਾਵਾਂਗੀ।
ਕਿਉਂ ਭਾਈ ਸੁੱਖ, ਠੀਕ ਹੋ?
ਹਾਂਜੀ ਅੰਮਾ ਜੀ।
ਸਬਜ਼ੀ ਬਣਾਓਗੇ ਬਾਈ?
ਹਾਂਜੀ ਅੰਮਾ ਜੀ, ਮੈਂ ਸੋਚਦੀ ਸੀ ਮੈਂ ਆਲੂ ਪਕੌੜੇ ਜਿਹੇ ਬਣਾ ਲੈਂਦੀ ਹਾਂ।
ਅੱਛਾ ਅੱਛਾ, ਗੰਢੇ ਚੀਰਨ ਲੱਗੇ ਵੀ।
ਹਾਂਜੀ ਹਾਂਜੀ। ਤੁਸੀਂ ਤਿਆਰ ਹੋ ਰਹੇ ਹੋ ਅੰਮਾ ਜੀ?
ਹਾਂ ਚੱਲ ਬਣਾ ਦੇ ਬਾਈ। ਉਹ ਮੈਂ ਤਾਂ ਸਰਪੰਚ ਕੋਲੇ ਜਾ ਕੇ ਆਉਣਾ ਬਈ, ਉਹ ਜਿਹੜਾ ਛੋਡਣ ਦਾ ਰੌਲਾ ਰੂਲਾ ਜਿਹਾ।
ਅੱਛਾ ਜੀ।
ਤੇਰੇ ਵਾਸਤੇ ਮੈਂ ਕਿਹਾ ਉਹਨਾਂ ਨੂੰ ਕੋਈ ਸਮਝਾ ਸਮਝੂ ਦਵਾਂਗੇ ਜੇ ਕੋਈ ਆਉਣਗੇ ਲਈ ਤੇ।
ਨਾ ਸਹੀ ਗੱਲ ਆ ਮੰਮੀ, ਤੁਸੀਂ ਕਰੇ ਆਓ ਗੱਲ ਇੱਕ ਵਾਰੀ ਸਰਪੰਚ ਨਾਲ।
ਹੂੰ, ਮੈਂ ਕਰਕੇ ਆਉਣਾ ਬਈ ਗੱਲ, ਤੂੰ ਮੇਰੇ ਆਉਂਦੇ ਨੂੰ ਰੋਟੀ ਬਣਾ ਕੇ ਰੱਖੀ।
ਹਾਂਜੀ ਹਾਂ, ਬਸ ਮੈਂ ਬਣਾਉਣੀ ਆ ਮੰਮਾ ਜੀ।
ਹੂੰ, ਠੀਕ ਹੈ ਬਈ,
ਠੀਕ ਹੈ।
ਖਿਆਲ ਰੱਖੀ ਬਾਈ, ਘਰੇ ਤੂੰ ਨਾਲ ਇਕੱਲੀ ਹੋਏ।
ਹਾਂਜੀ ਹਾਂਜੀ ਮੰਮਾ ਜੀ, ਘਰੇ ਹੀ ਅੱਜ ਤਾਂ ਮੈਂ, ਕੋਈ ਨਹੀਂ।
ਹੂੰ, ਠੀਕ।
ਮਾਮਾ ਜੀ ਤਾਂ ਚਲੇ ਗਏ, ਹੁਣ ਮਾਮਾ ਜੀ ਨੂੰ ਫੋਨ ਬਾਰੇ ਦੱਸਾਂ ਕਿ ਰਹਿਣ ਦਾਂ? ਕੱਲ੍ਹ ਦਾ ਦੁਖੀ ਕਰ ਰੱਖਿਆ ਉਹਨੇ ਮੈਨੂੰ ਫੋਨ ਕਰ ਕਰਕੇ, ਪਤਾ ਨਹੀਂ ਕਿਹੜੀ ਗੱਲੋਂ ਧਮਕੀਆਂ ਦੇ ਰਿਹਾ ਹੈਗਾ। ਪਰ ਮਾਮਾ ਜੀ ਦੇ ਤਾਂ ਪਹਿਲਾਂ ਹੀ ਟੈਨਸ਼ਨ ਪੈ ਰਹੀ ਆ ਗੱਲਾਂ ਦੀ, ਜੇ ਹੁਣ ਮੈਂ ਆਹ ਟੈਨਸ਼ਨ ਨਵੀਂ ਦੇਤੀ ਉਹਨਾਂ ਨੂੰ, ਫੇਰ ਪਤਾ ਨਹੀਂ ਉਹ ਕੀ ਸੋਚਣਗੇ। ਰਹਿਣ ਹੀ ਦਿੰਦੀ ਹਾਂ, ਚੱਲ ਕੰਮ ਨਿਬੇੜਾਂ ਪਹਿਲਾਂ ਫਟਾਫਟ।
ਤੁਸੀਂ ਇੱਥੇ ਕਿਵੇਂ?
ਤੂੰ ਇੱਥੇ ਕੀ ਕਰ ਰਿਹਾ?
ਮੈਂ ਤਾਂ ਤੁਹਾਨੂੰ ਲੱਭਦਾ ਲੱਭਦਾ ਇੱਥੇ ਤੱਕ ਆ ਗਿਆ।
ਸ਼ਰਮ ਤਾਂ ਨਹੀਂ ਆਉਂਦੀ ਹੈਗੀ ਤੈਨੂੰ? ਤੇਰੇ ਨਾਲ ਇੰਨੀ ਵਾਰੀ ਬਣ ਗਈ, ਫੇਰ ਵੀ ਤੇਰੇ ਬੁੱਥ 'ਚ ਗੱਲ ਨਹੀਂ ਪੈਂਦੀ।
ਸ਼ਰਮ ਵਾਲੀ ਕੀ ਗੱਲ ਆ? ਤੁਹਾਨੂੰ ਪਤਾ ਪਿੰਡ ਮੇਰਾ ਬਿਲਕੁਲ ਜੀ ਨਹੀਂ ਲੱਗਿਆ, ਪਿੰਡ ਸੁੰਨਾ ਸੁੰਨਾ ਪਿਆ।
ਫਿਰ ਮੈਂ ਕੀ ਕਰਾਂ?
ਤੁਸੀਂ ਉਹ ਕਰ ਸਕਦੇ ਹੋ ਜਿਹੜਾ ਕੁਝ ਕਰਨਾ।
ਮਾੜੀ ਮੋਟੀ ਨਾ ਸ਼ਰਮ ਕਰ ਲਾ।
ਸ਼ਰਮ ਵਾਲੀ ਇਹ ਕੀ ਗੱਲ ਆ? ਪਿਆਰ ਤੇ ਕਾਹਦੀ ਸ਼ਰਮ ਨਾਲੇ?
ਬੰਦਿਆਂ ਵਾਂਗੂ ਨਾ ਇੱਥੋਂ ਚਲਾ ਜਾ, ਮੇਰੇ ਨਾਨਕਿਆਂ ਦਾ ਪਿੰਡ ਆ ਇਹ, ਉੱਥੇ ਤਾਂ ਤੇਰਾ ਜਲੂਸ ਨਿਕਲਿਆ ਨੀ, ਇੱਥੇ ਤੇਰਾ ਜਲੂਸ ਮੈਂ ਬਹੁਤ ਕੱਢੂੰਗੀ।
ਤੁਹਾਡੇ ਨਾਨਕੇ ਮੇਰੇ ਵੀ ਤਾਂ ਨਾਨਕੀ ਹੋਏ ਫਿਰ।
ਮਾੜੀ ਮੋਟੀ ਸ਼ਰਮ ਕਰ ਲਾ, ਕੁਛ ਕਹਿਣ ਲੱਗਿਆ ਵੀ ਮੈਂ ਕੀ ਕਹਿ ਰਿਹਾ ਗਾ।
ਸ਼ਰਮ ਇਹ ਚ ਕਾਹਦੀ ਆ?
ਉੱਥੇ ਤਾਂ ਮੇਰੇ ਭਾਈ ਨੇ ਤੈਨੂੰ ਕੁਛ ਕਿਹਾ ਨਹੀਂ ਹੈਗਾ, ਉਰੇ ਜੇ ਮੈਂ ਇੱਕ ਵਾਰੀ ਮਾਮਾ ਜੀ ਨੂੰ ਦੱਸਤਾ ਨਾ, ਤੇਰੇ ਨਾਲ ਉਹ ਬਣੂਗੀ ਜਿਹੜੀ ਤੂੰ ਕਦੇ ਸੋਚੀ ਨਾ ਹੋਵੇ।
ਨਹੀਂ, ਤੁਸੀਂ ਐਵੇਂ ਡਰੀ ਜਾਂਦੇ ਹੋ।
ਮੈਂ ਨਾ ਤੈਨੂੰ ਕਿਹਾ ਕਿ ਮੇਰਾ ਪਿੱਛਾ ਛੱਡ ਦੇ।
ਪਿੱਛਾ ਤਾਂ ਨਹੀਂ ਮੈਂ ਛੱਡਦਾ, ਇਹ ਤਾਂ ਮਰਨ ਤੋਂ ਬਾਅਦ ਹੀ ਛੱਡਿਆ ਜਾਊ।
ਕੋਈ ਨੀ, ਫੇਰ ਮੈਂ ਛਡਵਾ ਲੂੰਗੀ।
ਇਹ ਤਾਂ ਨਹੀਂ ਰਾਹ ਦਿੰਦੀ, ਇਹਦਾ ਕੋਈ ਹੋਰ ਤਰੀਕਾ ਲੱਭਣਾ ਪਊ।
ਇੱਕ ਤਾਂ ਜੇ ਕੋਈ ਗੱਲ ਰਾਹ ਪੈਂਦੀ ਹੈ, ਜਵਾਕ ਜਣੇ ਤਾਂ ਪਾ ਰੱਖਿਆ ਹੈਗਾ, ਤੜਕੇ ਨਿਕਲ ਜਾਂਦੇ ਨਹੀਂ ਘਰੇ ਵੜਦਾ। ਵੀ ਤੂੰ ਘਰੇ ਤਾਂ ਗੱਲ ਜਾ ਵੜ ਜਾ, ਕੋਈ ਮਾੜੀ ਮੋਟੀ ਮਾਂ ਪੁੱਤ ਗੱਲ ਕਰ ਲਈਏ ਦੱਸ। ਹੁਣ ਜੇ ਕੁੜੀ ਮੰਨੀ ਤੀ ਸਰਪੰਚ ਨੇ ਮਨਾਈ ਤੇ ਉਹੀ ਗੱਲ ਗੱਲ ਰਾਹ ਪੈਂਦੀ ਤੀ, ਹੁਣ ਉਹ ਨਹੀਂ ਮਰਿਆ ਆਇਆ ਘਰੇ ਤੜਕੇ ਦਾ। ਵੀ ਤੂੰ ਆ ਜਾ ਦੱਸ, ਪਤਾ ਨਹੀਂ ਕਿੱਥੇ ਦਾ ਜਾਣੇ ਇਹਨਾਂ ਦੇ, ਕਿੱਥੇ ਆਉਣੇ ਨੇ ਸਾਰਾ ਦਿਨ। ਆ ਗਿਆ ਵੀ ਬੇਲੜਾ?
ਹਾਂ ਬੇਬੇ।
ਹਾਂ ਹਾਂ ਬੇਬੀ।
ਕਾਹਦਾ ਵਿਹਲੜ, ਕੰਮ ਕਰਦਾ ਫਿਰਦਾ ਵੀ ਭੈਣ।
ਕਰਦਾ ਕਮਾਈਆਂ ਇੱਥੇ ਤੇਰੀਆਂ ਕਮਾਈਆਂ ਨੀ ਤਾਰਤੀ ਮੈਂ ਤਾਂ।
ਉਹ ਕਮਾਈਆਂ ਨੀ ਬੇਬੇ, ਕੰਮ ਮੈਨੂੰ ਐ ਵੀ ਭੈਣ ਘਰੇ ਆ ਜੇ, ਉਹਦਾ ਹੱਲ ਕਰਦਾ ਫਿਰਦਾ ਗਾ।
ਕੀ ਕਰਿਆ ਫਿਰ ਤੂੰ ਹੱਲ? ਕੀ ਕਰਦਾ ਪਹਿਲਾਂ ਤੂੰ ਹੀ ਦੱਸ ਦੇ ਮੈਨੂੰ ਲੈ, ਮੈਂ ਤਾਂ ਫੇਰ ਦੱਸੂ।
ਮੈਥੋਂ ਤਾਂ ਕੋਈ ਹੱਲ ਨਹੀਂ ਹੋਏਗਾ, ਤੈਨੂੰ ਪਤਾ।
ਤੇ ਨਹੀਂ ਹੋਇਆ ਫਿਰ ਮੇਰੀ ਸੁਣ ਲੈ, ਪਹਿਲਾਂ ਆਪਦੇ ਵਿੱਚ ਰੋਣੇ ਰੋਣ ਲੱਗ ਜਾਣਾ ਕਿ ਸਰਪੰਚ ਭੇਜਿਆ ਸੀ ਮੈਂ।
ਅੱਛਾ, ਕੀ ਕਹਿੰਦਾ ਫਿਰ?
ਸਰਪੰਚ ਕਹਿੰਦਾ ਉਹਦਾ ਮਾਮਾ ਮੰਨ ਪਿਆ। ਉਹਦਾ ਮਾਮਾ ਕਹਿੰਦਾ ਵੀ ਦੋਨੇ ਮਾਂ ਪੁੱਤ ਆ ਜਾਣ, ਆ ਕੇ ਲੈ ਜਾਣ ਆਪਦੇ ਘਰੇ, ਵੀ ਗੱਲ ਕਰ ਉਨੀ ਇੱਕੀ ਨਾ ਕਰਨ।
ਬੇਬੇ ਬੇਬੇ ਪੱਕੀ ਗੱਲ ਹੋਵੇ ਕਿਤੇ ਉਹੀ ਪਹਿਲਾਂ ਵਾਂਗੂ ਮਾਮਾ ਜਲੂਸ ਕੱਢਦਾ।
ਆਪਣਾ ਦਾ ਮਾਮਾ ਜਲੂਸ ਕੱਢ ਨਹੀਂ ਦਿੱਤਾ ਸੀ ਮਾਮੇ ਨੇ, ਸਰਪੰਚ ਦਾ ਤਾਂ ਨਹੀਂ ਕੱਢਿਆ। ਸਰਪੰਚ ਨੇ ਤਾਂ ਇੰਨੀਆਂ ਸੋਹਣੀਆਂ ਗੱਲਾਂ ਕਰੀਆਂ, ਜਿਹੜੀਆਂ ਗੱਲਾਂ ਆਪਾਂ ਵੀ ਨਹੀਂ ਦੱਸੀਆਂ ਨੇ ਸਰਪੰਚ ਨੂੰ, ਉਹ ਦੱਸਤੀਆਂ ਉਹਨਾਂ ਨੇ। ਹੁਣ ਸਰਪੰਚ ਕਹਿ ਕੇ ਗਿਆ ਵੀ ਮੈਨੂੰ ਕੋਈ ਉਨੀ ਮਾਂ ਨਾ ਚੁਕਾ ਦਿਓ, ਦੇਖ ਮੈਂ ਆਪਦੀ ਜ਼ਿੰਮੇਵਾਰੀ ਤੇ ਲੈ ਕੇ ਆਉਣਾ ਹੈ। ਨਾ ਤਾਂ ਤੂੰ ਹੁਣ ਕੋਈ ਮਾੜਾ ਮੋਟਾ ਤੂੰ ਹੱਥ ਚੱਕੀ ਉਹ ਤੇ ਕੁੜੀ ਤੇ ਹੁਣ, ਨਾਲੇ ਮੈਂ ਹੁਣ ਸਿਆਣੀ ਬਣ ਕੇ ਰਿਹਾ ਕਰੂੰਗੀ।
ਬੇਬੇ ਗੱਲ ਸਿਆਣੀ ਐ ਨਹੀਂ ਹੈਗੀ, ਤੈਨੂੰ ਵੀ ਪਤਾ ਆਪਾਂ ਕਿਉਂ ਲਿਆ ਰਹੇ ਹਾਂ। ਆਪਾਂ ਤਾਂ ਤਾਂ ਲਿਆ ਰਹੇ ਵੀ ਜ਼ਮੀਨ ਵੀ ਰਹਿ ਜੇ ਤੇ ਗਹਿਣੇ ਵੀ ਆ ਜਾਣ।
ਨਾ ਹੋਰ ਹੁਣ ਮੈਂ ਉਹਨੂੰ ਕੋਈ ਗੱਲ ਮੈਂ ਗੋਦੇ ਦੀ ਭਾਲੀ ਤਾਂ ਹੀ ਐਡੀ ਕਰੀ ਤੀ, ਲਾਲਚ ਦੀ ਮਾਰੀ ਨਹੀਂ ਕਰੀ ਤੀ।
ਹੂੰ। ਸਰਪੰਚ ਨੂੰ ਤਾਂ ਨਹੀਂ ਕੋਈ ਸ਼ੱਕ ਹੋਇਆ?
ਨਾ ਉਹਨੂੰ ਕੋਈ ਸ਼ੱਕ ਨਹੀਂ ਹੋਇਆ, ਨਾ ਮੈਨੂੰ ਹੋਣ ਦਿੱਤਾ ਹੈਗਾ, ਨਾ ਸਰਪੰਚ ਕੋਲੇ ਤੂੰ ਕਿਸੇ ਕੋਲ ਹਜੇ ਕੋਈ ਜੀ ਮਾਰਦੇ ਕਿਤੇ ਐ ਨਹੀਂ ਪਤਾ ਰੱਜਿਆ ਹੋਇਆ ਬਾਹਰ ਜਾ ਕੇ।
ਉਹ ਨਾ ਨਾ ਬੇਬੇ, ਮੈਂ ਕਾਹਨੂੰ।
ਹਾਂ।
ਕਦੋਂ ਕਿਹਾ ਫਿਰ?
ਉਹ ਤਾਂ ਕਹਿੰਦਾ ਸੀ ਵੀ ਤੁਸੀਂ ਜਾ ਕੇ ਕੱਲ ਨੂੰ ਲੈ ਆਇਓ।
ਫਿਰ ਐਂ ਕਰ ਬੇਬੇ।
ਉਹ ਤਾਂ ਕਹਿੰਦਾ ਸੀ ਮੈਂ ਲੈ ਆਉਂਦਾ। ਉਹਦਾ ਮਾਮਾ ਕਹਿੰਦਾ ਮੈਂ ਤੇਰੇ ਨਾਲ ਤੋਰ ਦਿੰਦਾ ਜਦੋਂ ਤੂੰ ਸਰਪੰਚੀ ਆ ਗਿਆ। ਉਹ ਗੱਲ ਕਰ, ਕੁੜੀ ਕਾਲਜ ਗਈ ਹੋਈ ਸੀ ਉੱਥੋਂ, ਮੈਨੂੰ ਲੱਗਦਾ ਕਾਲਜ ਜਾਣ ਲੱਗ ਗਈ ਉਹ।
ਅੱਛਾ।
ਉਹ ਆਈ ਨਹੀਂ ਤੀ ਹਜੇ, ਨਹੀਂ ਤਾਂ ਉਹੀ ਰੋਜ਼ ਲਿਆਉਂਦਾ।
ਠੀਕ। ਚੱਲ ਐਂ ਕਰ ਬੇਬੇ, ਤੂੰ ਕੱਲ੍ਹ ਨੂੰ ਜਾ ਕੇ ਉਹਨੂੰ ਲਿਆ, ਮੈਂ ਕੋਈ ਨਾ ਕੋਈ ਸਕੀਮ ਲਾਉਂਦਾ ਗਾ।
ਹੁਣ ਤੂੰ ਨਹੀਂ ਆਉਂਦਾ ਮੇਰੇ ਨਾਲ?
ਬੇਬੇ ਫਿਰ ਤੈਨੂੰ ਪਤਾ ਤਾਂ ਹੈਗਾ ਕੰਮ ਨੂੰ ਕਿਵੇਂ ਟਿਕਾਣੇ ਲਾਉਣਾ, ਉਹ ਵੀ ਸੋਚਣਾ ਪਊਗਾ।
ਫਿਰ ਗੱਲ ਸੁਣ, ਮੈਂ ਵਗ ਜੂ, ਕੁੜੀ ਲਿਆਉਂ, ਤੂੰ ਘਰੇ ਰਹਿਣਾ ਹੋਊ। ਐ ਤਾਂ ਹੈ ਨੀ ਤੂੰ ਮੇਰੇ ਆਉਂਦੀ ਨੂੰ ਘਰੇ ਨਾ ਹੋਵੇਂ।
ਉਹ ਚੱਲ ਠੀਕ ਆ ਬੇਬੇ, ਮੈਂ ਤਾਂ ਘਰ ਹੀ ਰਹੂੰਗਾ। ਚੱਲ ਐਂ ਕਰ, ਚਾਹ ਬਣਾ ਕੇ ਲਿਆ ਦੇ ਬੇਬੇ ਬਣ ਕੇ।
ਹੂੰ। ਸਾਰਾ ਦਿਨ ਤੇਰੀ ਚਾਹ, ਤੇਰੀ ਰੋਟੀ, ਤੇਰੀ ਨਾ ਲੋਟ ਆਇਆ ਕੋਈ ਚਾਹ ਪਾਣੀ ਮੈਥੋਂ ਤਾਂ ਸਾਰਾ ਦਿਨ।
ਬੇਬੇ ਹੁਣ ਮੈਂ ਕੀ ਕਰਾਂ, ਹੁਣ ਮਸਾਂ ਤਾਂ ਨਸ਼ੇ ਛੱਡਿਆ ਹੁਣ।
ਹੌਸਲੇ ਚ ਤਾਂ ਕਿੱਥੇ ਆ ਕਹਿਣਾ ਸੀ ਮਾਂ ਤੂੰ ਤਾਂ ਮੇਰੇ ਵਾਸਤੇ ਫਿਰਦੀ ਆ ਮਰਦੀ ਸਾਰਾ ਕੁਛ, ਮੈਂ ਤੈਨੂੰ ਚਾਹ ਦੀ ਘੁੱਟ ਕਰ ਦਿੰਦਾ, ਕਿੱਥੇ ਮੈਥੋਂ ਮੰਗਦਾ ਹੈ ਚਾਹਾਂ।
ਚੱਲ ਮੈਂ ਤਾਂ ਆਰਾਮ ਕਰਦਾ, ਜਾ ਚਾਹ ਬਣਾ ਕੇ ਲਿਆ।
ਕਰ ਲਾ ਆਰਾਮ, ਹੋਰ ਦੱਸੀ ਨਾ ਕਿਸੇ ਨੂੰ ਹੁਣ ਵੀ ਸਾਡੀ ਕੁੜੀ ਆਊ ਕਿਤੇ ਤੇ ਚੱਜ ਚ ਗੱਲਾਂ ਪਾ ਦੇ ਪਹਿਲੀ ਨਾ।
ਨਹੀਂ ਦੱਸਦਾ ਬੇਬੇ।
ਕੁੜੀ ਜੀ ਪਤਾ ਨਹੀਂ ਕਿੱਧਰ ਭੱਗ ਗਈ। ਕੁੜੀ ਫਿਰਦੀ ਸੀ ਪਹਿਲਾਂ। ਆ ਗਈ ਬਈ?
ਹਾਂਜੀ ਮੰਮਾ ਜੀ, ਤਿਆਰ ਹੋਈ ਜਾਂਦੀ ਸੀ, ਮੈਂ ਤਾਂ ਕਾਲਜ ਜਾਣਾ ਨਾ ਤਾਂ ਕਰਕੇ।
ਅੱਛਾ, ਕਾਲਜ ਜਾ ਰਹੀ ਹਾਂ ਬਈ?
ਹਾਂਜੀ।
ਮੈਨੂੰ ਕੱਲ ਫੋਨ ਆਇਆ ਸੀ ਬਈ ਸਰਪੰਚ ਦਾ।
ਕਿਹਦਾ ਮੰਮੀ?
ਉਹਨੇ ਉਹ ਸਰਪੰਚ ਨਾਲ ਗੱਲ ਕਰੀ ਹੋਊ ਤੁਹਾਡੇ ਪਿੰਡ ਵਾਲਿਆਂ ਨਾਲ ਕੋਈ ਆ ਮਸਲੇ ਬਾਰੇ, ਵੀ ਸਮਝੌਤੇ ਬਾਰੇ।
ਹਾਂਜੀ।
ਫਿਰ ਹੁਣ ਤੂੰ ਜਾ ਰਹੀ ਸੀ।
ਕੀ ਕਹਿੰਦੇ ਮਾਮਾ ਜੀ ਫਿਰ ਉਹ?
ਉਹ ਆਈਂ ਕਹਿੰਦੇ ਵੀ ਕੁੜੀ ਨੂੰ ਲੈ ਜਾਈਏ ਕੋਈ ਗੱਲਬਾਤ ਕਰਕੇ।
ਮਾਮਾ ਜੀ, ਮੈਂ ਤੁਹਾਨੂੰ ਕਿਹਾ ਤਾਂ ਸੀ ਵੀ ਮੈਂ ਉੱਥੇ ਜਾਣਾ ਨਹੀਂ ਹੈਗਾ, ਤੁਹਾਨੂੰ ਪਤਾ ਤਾਂ ਹੈਗਾ ਕਹੇ ਜਿਹੇ ਲੋਕ ਨੇ।
ਜਾਣਾ ਤਾਂ ਨਹੀਂ ਪਈ, ਆਪਾਂ ਨੂੰ ਗੱਲਬਾਤ ਤਾਂ ਕਰਨੀ ਪਊ, ਹੁਣ ਸਰਪੰਚ ਨਹੀਂ ਤਾਂ ਨਹੀਂ ਮੋੜ ਸਕਦੇ ਆਪਾਂ।
ਹਾਂ ਮਾਮਾ ਜੀ, ਗੱਲ ਤਾਂ ਤੁਹਾਡੀ ਸਹੀ ਹੈ।
ਗੱਲ ਤਾਂ ਇਹ ਹੈ ਨਾ, ਚਾਹੇ ਆਪਾਂ ਜਵਾਬ ਦੇ ਦਈਏ ਬਾਅਦ ਚ, ਗੱਲ ਤਾਂ ਸੁਣਨੀ ਪਊ ਨਾ।
ਹਾਂਜੀ ਮਾਮਾ ਜੀ, ਮੇਰਾ ਤਾਂ ਜ਼ਰੂਰੀ ਅੱਜ ਕਾਲਜ ਜਾਣਾ। ਜੇ ਉਹ ਮਗਰੋਂ ਆਏ, ਤੁਸੀਂ ਆਪੇ ਗੱਲ ਕਰ ਲਿਓ ਸਰਪੰਚ ਨਾਲ ਵੀ ਤੇ ਉਹਨਾਂ ਨਾਲ ਵੀ।
ਹਾਂ ਭਾਈ, ਉਹ ਮੈਂ ਗੱਲ ਕਰ ਲੂੰਗਾ ਫਿਰ, ਤੁਸੀਂ ਜਾਓ, ਤੁਸੀਂ ਲੇਟ ਨਾ ਹੋ।
ਹਾਂਜੀ ਮਾਮਾ ਜੀ, ਮੈਂ ਜਾਂਦੀ ਹਾਂ।
ਹਾਂ, ਬਾਅਦ ਚ ਚੱਲ ਤੇਰੀ ਸਲਾਹ ਤਾਂ ਲੈਣੀ ਲੈਣੀ ਹੈ ਫਿਰ ਆਪਾਂ ਨੇ।
ਹਾਂਜੀ ਮਾਮਾ ਜੀ, ਠੀਕ ਹੈ।
ਹੂੰ, ਮੈਂ ਗੱਲ ਕਰ ਲੂੰ ਭਾਈ, ਕੋਈ ਨੀ।
ਠੀਕ। ਮਾਮਾ ਜੀ ਨੂੰ ਕਹਿ ਤਾ ਹੀ ਮੈਂ ਕਿ ਤੁਸੀਂ ਆਪੇ ਗੱਲ ਕਰ ਲਿਓ, ਪਰ ਜੇ ਕਿਤੇ ਮਾਮਾ ਜੀ ਨੇ ਉਹਨਾਂ ਦੇ ਮਗਰ ਲੱਗ ਕੇ ਜਾਂ ਕਿਤੇ ਸਰਪੰਚ ਦੀ ਗੱਲ ਸੁਣ ਕੇ ਉਹਨਾਂ ਨਾਲ ਭੇਜਣ ਨੂੰ ਹਾਂ ਕਰਤੀ ਮੈਨੂੰ, ਫੇਰ ਕੀ ਬਣੂਗਾ? ਪਰ ਨਹੀਂ, ਜੇ ਮਾਮਾ ਜੀ ਨੇ ਕਿਸੇ ਦੇ ਮਗਰ ਹੀ ਲੱਗਣਾ ਹੁੰਦਾ, ਉਹ ਮੈਨੂੰ ਇੱਥੇ ਲੈ ਕੇ ਹੀ ਨਹੀਂ ਸੀ ਆਉਂਦੇ। ਉਹ ਤਾਂ ਮੇਰੇ ਬਾਰੇ ਚੰਗਾ ਹੀ ਸੋਚਦੇ ਨੇਗੇ। ਉਹ ਜਿਹੜਾ ਵੀ ਫੈਸਲਾ ਲੈਣਗੇ, ਕੁਝ ਸੋਚ ਕੇ ਹੀ ਲੈਣਗੇ। ਬਾਕੀ ਉਹਨਾਂ ਨੂੰ ਪਤਾ ਹੀ ਹੈਗਾ ਕਿ ਮੰਮੀ ਤੇ ਵੀਰਾ ਮੇਰੇ ਨਾਲ ਕਹੇ ਜਿਹਾ ਸਲੂਕ ਕਰਦੇ ਰਹੇ ਨੇ। ਜੇ ਉਹ ਕੋਈ ਫੈਸਲਾ ਲੈਣਗੇ ਤਾਂ ਸੋਚ ਸਮਝ ਕੇ ਹੀ ਲੈਣਗੇ। ਚੱਲ, ਜੋ ਹੋਊਗਾ ਦੇਖੀ ਜਾਊਗਾ।
ਸਰਪੰਚ ਨੂੰ ਤਾਂ ਤੜਕੇ ਦਾ ਫੋਨ ਕਰਿਆਗਾ, ਹਜੇ ਤੱਕ ਨਹੀਂ ਆਇਆਗਾ। ਮੈਂ ਕੰਮ ਕਰ ਤੋਂ ਬੈਠੀ ਸੀ, ਮੈਂ ਡੀਕੀ ਆਂਦੀ ਸੀ, ਮੈਂ ਕਿਹਾ ਲੈ ਆਊਗਾ ਕਿਤੇ। ਆ ਗਿਆ, ਆ ਗਿਆ ਮੈਨੂੰ ਲੱਗਦਾ ਹੁਣ। ਸਤਿ ਸ੍ਰੀ ਅਕਾਲ ਸਰਪੰਚ ਜੀ।
ਹੋਰ ਜੀ, ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ।
ਹਾਂਜੀ, ਫੋਨ ਕਰਿਆ ਸੀ ਜੀ?
ਹਾਂ, ਫੋਨ ਕਰਿਆ ਸੀ ਜੀ। ਮੈਂ ਕਹਿੰਦੀ ਸੀ, ਤੁਹਾਨੂੰ ਪਤਾ ਹੀ ਹੈ ਜੀ, ਦੇਖ ਤੁਸੀਂ ਪਿੰਡ ਸੀ ਵੀ ਪਿੰਡ ਦੇ ਰਹਿਣ ਵਾਲੇ, ਤੂੰ ਵੀ ਪਿੰਡ ਦਾ ਸਰਪੰਚ ਹੈ, ਕਿਹੜਾ ਅੱਜ ਪ- ਆਪਾਂ ਪਹਿਲੀ ਵਾਰ ਮਿਲਦੇ ਆ, ਦੇਖ ਠੀਕ ਹੈ। ਹੁਣ ਉਹ ਤੁਹਾਨੂੰ ਪਤਾ ਹੀ ਹੈ ਵੀ ਨਿੱਕੀ ਜਿਹੀ ਕੁੜੀ, ਮੈਂ ਦੇਖੋ ਉਹਦੀ ਮਾਂ ਮੁੱਕ ਗਈ ਸੀ, ਉਦੋਂ ਦੀ ਪਾਲਦੀ ਸੀਗੀ।
ਹਾਂਜੀ। ਜੀ।
ਉਹਦਾ ਮਾਮਾ ਆ ਕੇ ਲੈ ਗਿਆ ਸੀ ਕੁੜੀ ਨੂੰ। ਮੈਂ ਤਾਂ ਹੀ ਕਹਿੰਦੀ ਸੀ, ਮੈਂ ਕਿਹਾ ਤੁਸੀਂ ਜਾ ਆਉਂਦੇ, ਅਸੀਂ ਬਾਗੇ ਸੀਗੇ ਰਮਾ ਪੁੱਤ, ਭਈ ਸਾਨੂੰ ਭੱਜ ਕੇ ਜੇ ਪੈਣ ਲੱਗ ਗਿਆ, ਉਹਨੇ ਕੋਈ ਰਵਾ ਢੋਈ ਦਿੱਤੀ, ਅਸੀਂ ਮਾਂ ਪੁੱਤ ਆ ਗਏ, ਲੈਣ ਗਏ ਸੀਗੇ। ਹੁਣ ਅਸੀਂ ਐਂ ਕਹਿੰਦੇ ਸੀ, ਜੇ ਤੂੰ ਸਰਪੰਚ ਹੈ ਪਿੰਡ ਦਾ, ਦੇਖ ਜੇ ਤੂੰ ਜਾ ਆਉਂਦਾ, ਗੱਲਬਾਤ ਕਰ ਆਉਂਦਾ ਤਾਂ ਕੁੜੀ ਲੈ ਆਉਂਦੇ, ਨਾਲ ਤਾਂ ਚੱਲ ਉਹਦੀ ਪੜ੍ਹਾਈ ਖਰਾਬ ਹੁੰਦੀ ਸੀ ਕੁੜੀ ਦੀ। ਨਾਲੇ ਹੁਣ ਐਂ ਸਾਡਾ ਵੀ ਨੀ ਜੀ ਲੱਗਦਾ, ਨਿੱਕੀ ਜੀ ਪਾਲੀ ਸੀ, ਉਹੀ ਗੱਲ ਮਾਂ ਪੁੱਤ ਅਸੀਂ ਇਕੱਲੇ ਰਹਿ ਗਏ, ਕਿੱਥੇ ਤਿੰਨ ਸੀਗੇ ਭੈਣ ਭਰਾਵਾਂ ਦਾ ਬਥੇਰਾ ਮੋਹ ਪਿਆਰ ਸੀਗਾ।
ਹਾਂਜੀ ਹਾਂਜੀ।
ਤੇ ਮਾੜਾ ਜਿਹਾ ਜੇ ਤੁਸੀਂ ਜਾ ਆਉਂਦੇ।
ਚਲੋ ਮੈਂ ਫੋਨ ਕਰਕੇ ਪਤਾ ਲੈ ਲੂੰਗਾ ਜੀ ਉਹਨਾਂ ਤੋਂ, ਅਤੇ ਅੱਜ ਸਵੇਰੇ ਜਦੋਂ ਮੈਨੂੰ ਟਾਈਮ ਲੱਗਿਆ ਮੈਂ ਵਗ ਜੂੰ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਹਾਂ ਚੱਲ ਜ਼ਰੂਰ ਕਿ ਸਰਪੰਚ ਫੋਨ ਤੇ ਗੱਲ ਕਰਕੇ ਦੱਸੀ ਫਿਰ ਸਾਨੂੰ ਵੀ ਕਿਹਾ
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ। ਅਸੀਂ ਤਾਂ ਦੇਖੋ ਪਤਾ ਕੀ ਹੈ, ਜੇ ਬੱਸ ਦੇ ਘਰ ਚੰਗੇ ਲੱਗਦੇ ਨੇ ਜੀ।
ਸੌ ਵਾਰਾਂ ਗੱਲ ਹੁੰਦੀ ਹੈ ਕੋਈ ਮਾਵਾਂ ਧੀਆਂ ਵਾਲੀ।
ਹਾਂਜੀ ਹਾਂਜੀ, ਚਲੋ।
ਹਾਂ ਚਲੋ ਉਹ ਆਪਾਂ ਕਹਿੰਦੇ ਆ ਵੀ ਗਲਤੀ ਮੰਨਦੇ ਆ, ਦੇਖ ਨਾ ਵੀ ਮੈਂ ਉਦਣ ਦੀ ਮੈਂ ਪਾਲਦੀ ਸੀ, ਉਦਣ ਦੇ ਕਿਹੜਾ ਮੈਂ ਉਹੀ ਗੱਲ ਮਾਂ ਨਹੀਂ ਬਣਾਈ ਸੀਗੀ, ਬਣੀ ਸੀ ਕਿ ਉਹਨੇ ਮੈਨੂੰ ਮਾਂ ਨਹੀਂ ਸਮਝਿਆ ਸੀ ਕਿ ਮੈਂ ਉਹਨੂੰ ਧੀ ਨਹੀਂ ਸਮਝਿਆ।
ਹਾਂਜੀ।
ਉਦਣ ਦੀ ਮਾਵਾਂ ਧੀਆਂ ਵਾਲੇ ਗੱਲਬਾਤ ਵਧੀਆ ਹੁੰਦੀ ਸੀ ਸਾਡੀ। ਚੱਲ ਕੋਈ ਸੌ ਗੱਲ ਹੋ ਜਾਂਦੀ ਹੈ ਘਰਾਂ ਚ ਐਂ ਤਾਂ।
ਚਲੋ ਕੋਈ ਨਹੀਂ, ਦੇਖੋ ਅਸੀਂ ਇੱਕ ਵਾਰੀ ਜਾ ਆਵਾਂਗੇ ਤੁਹਾਡੇ ਕਹੇ ਤੋਂ, ਫੋਨ ਕਰਕੇ ਪੁੱਛ ਲਾਂਗੇ ਉਹਨਾਂ ਨੂੰ, ਠੀਕ ਹੈ ਜੀ। ਅਤੇ ਚਲੋ ਚੰਗਾ ਘਰ ਹੈ, ਚਲੋ ਆਪਾਂ ਜਾ ਕੇ ਲੈ ਆਵਾਂਗੇ, ਠੀਕ ਹੈ ਜੀ।
ਠੀਕ ਹੈ ਜੀ, ਹਾਂ ਠੀਕ ਹੈ ਜੀ, ਪਤਾ ਕਰ ਲਿਓ ਜ਼ਰੂਰ।
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੋ ਕਰੀਏ ਤਾਂ ਕੀ ਕਰੀਏ, ਤਾਂ ਰੋਜ਼ ਬੇਇੱਜ਼ਤੀ ਹੋ ਜਾਂਦੀ ਆ। ਤਾਂ ਉਹ ਗੱਲ ਹੋ ਗਈ, ਦਾੜੀ ਨੂੰ ਮੁੱਛਾਂ ਭਾਰੀ ਹੋ ਗਈਆਂ।
ਕੀ ਹਾਲ ਹੈ ਰਮਣਾ?
ਵਧੀਆ ਬਾਈ।
ਕੀ ਗੱਲ ਕੱਲੀ ਜਿਹਾ ਬੋਲੀ ਨਾ?
ਉਹ ਬਸ ਕੋਈ ਗੱਲ ਨਹੀਂ ਹੋਈ।
ਫਿਰ ਵੀ ਕੱਲਾ ਜਿਹਾ ਬੋਲੀ ਜਾਂਦੇ ਐਵੇਂ ਖੜੇ ਉਰੇ।
ਨਾ ਨਾ, ਉਹ ਤਾਂ ਉਹੀ ਬਸ ਤੈਨੂੰ ਪਤਾ ਹੀ ਆ।
ਦੇਖ ਲੈ ਜੇ ਗੱਲ ਹੈਗੀ ਆ ਦੱਸ ਦੇ ਕੋਈ।
ਬਸ ਉਹ ਤਾਂ ਤੈਨੂੰ ਪਤਾ ਹੀ ਆ, ਉਹੀ ਸੁੱਖ ਵਾਲੀ ਗੱਲ ਦਾ।
ਅੱਛਾ ਉਹ ਕੁੜੀ, ਕੀ ਗੱਲ ਹੋ ਗਈ?
ਹਾਂ, ਤੈਨੂੰ ਪਤਾ ਉਹ ਆਪਦੇ ਨਾਨਕੇ ਬਾਗੀ ਦੀ ਮਾਮਾ ਲੈ ਗਿਆ ਸੀ ਉਹਦਾ। ਬਸ ਉੱਥੇ ਗਿਆ ਸੀ ਯਾਰ, ਉੱਥੇ ਫੇਰ ਉਹਨੇ ਉਹੀ ਬੇਇੱਜ਼ਤੀ ਕਰਤੀ।
ਅੱਛਾ ਯਾਰ,
ਹੂੰ, ਕੀ ਹੱਲ ਕਰੀਏ ਹੁਣ?
ਬਿੰਦਰ ਨੂੰ ਪੁੱਛ ਲੈ।
ਉਹ ਬੰਦਰ ਦਾ ਯਾਰ ਪੁੱਛਣਾ ਕਦੇ ਗਿਆ ਤਾਂ ਮੈਨੂੰ ਉਹ ਤੇ ਸ਼ੱਕ ਹੁੰਦਾ ਵੀ ਉਹ ਸਾਲਾ ਮੇਰੇ ਕੰਨੀ ਨਹੀਂ ਹੈਗਾ, ਉਹ ਦੂਜੇ ਪਾਸੇ ਆ। ਮੈਨੂੰ ਤਾਂ ਲੱਗਦਾ ਉਹੀ ਕਰਾਉਂਦਾ ਯਾਰ ਸਾਰਾ ਕੁਝ, ਪੁੱਛਣਾ ਤਾਂ ਲਹੂ ਪੀ ਲਿਆ ਮੇਰਾ।
ਅੱਛਾ ਯਾਰ, ਐਂ ਬੰਦਾ ਉਹ।
ਹੋਰ ਯਾਰ, ਚੱਲ ਦੋਸਤ ਆ ਵਧੀਆ, ਆਪਾਂ ਐਂ ਤਾਂ ਨਹੀਂ ਕਹਿ ਸਕਦੇ, ਪਰ ਟਾਈਮ ਤੇ ਖੜਦੀ ਨਹੀਂ ਜਦੋਂ, ਕੀ ਕਰੀਏ ਹੁਣ? ਤੂੰ ਦੱਸ ਕੀ ਹੱਲ ਕਰੀਏ?
ਹੱਲ ਤਾਂ ਕੀ ਹੈ,
ਹੂੰ, ਚੱਲ ਐਂ ਕਰਦਾ ਆ, ਸ਼ਾਮ ਨੂੰ ਨਾਲੇ ਬੈਠਦੇ ਆ, ਨਾਲੇ ਆਪਾਂ ਕੁਝ ਸੋਚਦੇ ਆ ਫਿਰ।
ਐਂ ਕਰ ਸੋਚਦੇ ਹਾਂ, ਚੱਲ ਕੁਛ ਕਰਾਂਗੇ ਹੱਲ ਤਾਂ ਫਿਰ।
ਹੈਂ? ਹਾਂ, ਤੂੰ ਨਾ ਹੁਣ ਮਿੰਦਰ ਵਾਲੀ ਕਰਦੀ ਨਾਲੇ।
ਕੋਈ ਗੱਲ ਨਹੀਂ। ਉਹ ਨਹੀਂ ਨਹੀਂ, ਕਿਉਂ ਟੈਨਸ਼ਨ ਲੈਣਾ ਹੈ?
ਐ ਐਂ ਤਾਂ ਤੇਰੇ ਤੇ ਯਕੀਨ ਆ ਮੈਨੂੰ।
ਪਹਿਲਾਂ ਵੀ ਨਹੀਂ ਖੜੇ ਤੇਰੇ ਨਾਲ ਯਾਰ ਕਦੇ।
ਉਹ ਤਾਂ ਠੀਕ ਆ ਤੇਰੀ ਗੱਲ ਆ।
ਬਸ ਫਿਰ ਕਿਉਂ ਟੈਨਸ਼ਨ ਲੈਣਾ, ਆ ਜਾ ਬਾਈ, ਟੈਨਸ਼ਨ ਨਹੀਂ ਲਈ।
ਬਸ ਠੀਕ ਆ ਫਿਰ।
ਕਿਹੜਾ ਆ ਗਿਆ ਭਾਈ? ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਗੁਰਮੇਲ ਸਿੰਘ ਜੀ।
ਹਾਂਜੀ ਹਾਂਜੀ, ਪਛਾਣਿਆ ਨਹੀਂ ਜੀ?
ਹਾਂਜੀ, ਅਸੀਂ ਜਖੇਪਲ ਤੋਂ ਹਾਂ ਜੀ ਸਰਪੰਚ।
ਅੱਛਾ ਜੀ, ਹੋਰ ਸਰਪੰਚ ਸਾਹਿਬ? ਸਭ ਠੀਕ ਠਾਕ? ਹਾਂ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਬੈਠੋ ਬੈਠੋ ਸਰਪੰਚ ਸਾਹਿਬ, ਕੁਰਸੀ ਲਓ ਜੀ ਪਹਿਲਾਂ। ਹੋਰ ਠੀਕ ਠਾਕ ਸੀ ਸਭ?
ਵਧੀਆ ਜੀ,
ਅੱਛਾ ਜੀ, ਹੋਰ ਕਿਵੇਂ ਆ, ਕਿਵੇਂ ਆਉਣਾ ਜੀ?
ਸਭ ਵਧੀਆ ਜੀ। ਇਹ ਤਾਂ ਜਿਹੜਾ ਰੌਲਾ ਜਿਹਾ ਸੀ ਗੁੱਡੀ ਦਾ ਜੀ, ਅਸੀਂ ਤਾਂ ਉਹਦੇ ਸੰਬੰਧ 'ਚ ਆਏ ਹਾਂ ਜੀ।
ਹਾਂਜੀ ਹਾਂ, ਅੱਛਾ ਜੀ,
ਅਤੇ ਪਿੰਡ ਵਾਲਿਆਂ ਨੇ ਕਿਹਾ ਸੀਗਾ ਵੀ ਜੇ ਤੁਹਾਡਾ ਮਾਵਾਂ ਧੀਆਂ ਦਾ ਕੋਈ ਨਿਬੜਦਾ ਤਾਂ ਫੈਸਲਾ ਵੀ ਅਸੀਂ ਨਗਰ ਵੱਲੋਂ ਆਏ ਹਾਂ ਵੀ ਅੱਗੇ ਤੁਸੀਂ।
ਅੱਛਾ ਜੀ, ਅੱਛਾ ਜੀ। ਬਸ ਉਹਨੂੰ ਕਿਹਾ ਹੋ ਜੀ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਭੇਜਿਆ ਸੀਗਾ ਜੀ ਮੈਨੂੰ, ਅਤੇ ਉਹ ਕਹਿੰਦੇ ਵੀ ਤੁਸੀਂ ਇੱਕ ਵਾਰੀ ਮਿਲ ਆਓ ਵੀ ਚਲੋ ਲੜਾਈ ਝਗੜਾ ਤਾਂ ਹੁੰਦਾ ਹੀ ਰਹਿੰਦਾ ਜੀ ਘਰਾਂ ਦੇ ਵਿੱਚ।
ਅੱਛਾ ਜੀ, ਅੱਛਾ ਜੀ। ਚਲੋ ਤੁਹਾਡਾ ਤਾਂ ਫਰਜ਼ ਹੈ ਜੀ, ਸਰਪੰਚ ਦਾ ਤਾਂ ਹੁਣ ਦਾ ਫਰਜ਼ ਹੈ ਜਦੋਂ।
ਹਾਂਜੀ ਹਾਂ, ਹਾਂਜੀ ਹਾਂਜੀ।
ਭੇਜ ਦਿੱਤਾ ਤੁਹਾਨੂੰ।
ਹਾਂਜੀ।
ਗੱਲ ਐ ਜੀ, ਉਹ ਤੁਹਾਨੂੰ ਤਾਂ ਪਤਾ ਹੋਊ ਉਹਨਾਂ ਬਾਰੇ ਕਿ ਪਤਾ ਹੀ ਨਹੀਂ?
ਨਾ ਜੀ, ਜਿੰਨੀ ਕੁ ਮੈਨੂੰ ਗੱਲ ਦੱਸੀ ਹੈ, ਮੈਂ ਤਾਂ ਤੁਹਾਡੇ ਕੋਲੋਂ ਉਨੀ ਕੁ ਦੱਸੀ ਹੈ ਜੀ।
ਅੱਛਾ ਜੀ।
ਬਾਕੀ ਜੇ ਤੁਹਾਡੇ ਕੋਲ ਕੋਈ ਗੱਲਬਾਤ ਆ ਤਾਂ ਤੁਸੀਂ ਦੱਸ ਦਿਓ।
ਦੇਖੋ, ਅੰਦਰਲੀ ਗੱਲ ਤਾਂ ਅਗਲਾ ਦੱਸਦਾ ਨਹੀਂ ਹੁੰਦਾ ਕੋਈ ਵੀ ਹੈ।
ਹਾਂਜੀ ਹਾਂਜੀ।
ਅਗਲਾ ਕਹਿੰਦਾ ਵੀ ਦੂਜੇ 'ਚ ਕਸੂਰ ਹੈ।
ਠੀਕ ਹੈ ਜੀ।
ਤੰਗ ਪਰੇਸ਼ਾਨ ਬਹੁਤ ਕਰਦੇ ਨੇ ਜੀ ਕੁੜੀ ਨੂੰ, ਉਹਨਾਂ ਨੇ ਇੰਨਾ ਤੰਗ ਕਰਿਆ ਨਾ, ਕੁੱਟਣ ਤੱਕ ਮਾਰਨ ਤੱਕ ਵੀ ਗਏ।
ਜੀ।
ਅਸੀਂ ਤਾਂ ਹਾਰ ਕੇ ਗਿਆ ਫਿਰ ਲਿਆਏ ਕੁੜੀ ਨੂੰ, ਨਹੀਂ ਸਾਨੂੰ ਕੀ ਲੋੜ ਸੀ ਫਿਰ।
ਚਲੋ ਜੀ, ਦੇਖੋ ਲੜਾਈਆਂ ਝਗੜੇ ਤੇ ਘਰਾਂ ਦੇ ਵਿੱਚ ਹੁੰਦੇ ਰਹਿੰਦੇ ਨੇ ਜੀ, ਠੀਕ ਹੈ, ਤੁਸੀਂ ਸਿਆਣੇ ਹੋ। ਚਲੋ ਜੇ ਅਸੀਂ ਮੋਤਬਰ ਬੰਦੇ ਹਾਂ ਜੀ, ਅਸੀਂ ਇੱਕ ਵਾਰੀ ਆਪਦਾ ਫੈਸਲਾ ਅਸੀਂ ਆਪ ਲੈਂਦੇ ਹਾਂ, ਠੀਕ ਹੈ ਜੀ। ਅਤੇ ਮੇਰੀ ਜ਼ਿੰਮੇਵਾਰੀ ਹੋਊਗੀ ਸਰਪੰਚ ਵੱਲੋਂ ਜੀ, ਠੀਕ ਹੈ ਜੀ। ਕੁੜੀ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕੀਤਾ ਜਾਊਗਾ ਜੀ।
ਅੱਛਾ ਜੀ, ਇਹ ਐਂ ਜੀ ਜ਼ਿੰਮੇਵਾਰੀ ਤੁਹਾਡੀ ਹੋਊ ਜੀ। ਦੇਖ, ਅਸੀਂ ਤਾਂ ਕਿੱਡੀ ਦੂਰ ਬੈਠੇ ਹਾਂ, ਸਾਨੂੰ ਨਹੀਂ ਉੱਥੇ ਪਤਾ ਲੱਗਦਾ ਕੀ ਕਰਨਗੇ ਕੀ ਨਾ ਕਰਨਗੇ।
ਠੀਕ।
ਕਿਤੇ ਕੱਲ ਨੂੰ ਉੱਥੇ ਲਿਜਾ ਕੇ ਛੱਡ ਦੋ, ਉਹੀ ਹਾਲ ਫਿਰ ਰਹੇ।
ਨਹੀਂ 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 ਜੀ, ਸਾਡੀ ਜ਼ਿੰਮੇਵਾਰੀ ਹੈ ਜੀ, ਪੰਚਾਇਤ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ ਜੀ, ਦੇਖੋ।
ਠੀਕ ਹੈ ਕਿ ਨਹੀਂ? ਹੁਣ ਮੈਂ ਉਹਨਾਂ ਕੋਲੇ ਨਹੀਂ ਜਾਣਾ, ਹੁਣ ਤੁਹਾਡੇ ਕੋਲੇ ਜਾਊਂਗਾ ਜੇ ਕੋਈ ਨਿੱਕੀ ਗੱਲ ਹੋ ਗਈ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਕਿਤੇ ਕੱਲ ਨੂੰ ਕਹੋ ਵੀ ਉਹ ਤਾਂ ਇਹੋ ਜਿਹੇ ਬੰਦੇ ਤੇ ਮੈਂ ਨਹੀਂ ਜ਼ਿੰਮੇਵਾਰੀ ਲੈਂਦਾ ਜਾਂ ਕੋਈ ਹੋਰ। ਉਹ ਤੁਸੀਂ ਹੁਣ ਆਪਦੇ ਸੋਚ ਕੇ ਲਓ ਸਰਪੰਚ ਸਾਹਿਬ ਫੈਸਲਾ, ਇਹ ਬਹੁਤ ਵੱਡਾ ਫੈਸਲਾ ਸਾਡੇ ਵਾਸਤੇ ਤਾਂ, ਤੁਹਾਡੇ ਵਾਸਤੇ ਤਾਂ ਇਹ ਆਉਂਦੇ ਹੀ ਰਹਿੰਦੇ ਨੇ ਛੋਟੇ ਮੋਟੇ ਫੈਸਲੇ।
ਨਾ ਨਾ ਜੀ, ਆਪਣੀ ਸਰਪੰਚ ਵੱਲੋਂ ਪੂਰੀ ਫੁੱਲ ਜ਼ਿੰਮੇਵਾਰੀ ਹੈ ਜੀ। ਹਾਂਜੀ ਹਾਂਜੀ।
ਹਾਂ, ਮੈਂ ਤੁਹਾਨੂੰ ਦੱਸਦਾ ਹਾਂ।
ਚਲੋ ਇੱਕ ਵਾਰੀ ਦੇਖੋ, ਪੰਚਾਇਤ ਹੁੰਦੀ ਹੈ ਜੀ ਰੱਬ ਵਰਗੀ।
ਨਹੀਂ, ਸੋਨੂੰ ਨਹੀਂ ਅਸੀਂ ਮਾੜਾ ਕਹਿੰਦੇ, ਤੁਹਾਡੇ ਤੁਸੀਂ ਸਰਪੰਚ ਸਾਹਿਬ ਆ ਗਏ, ਅਸੀਂ ਤੁਹਾਡੀ ਗੱਲ ਤੇ ਫੁੱਲ ਚੜਾਵਾਂਗੇ, ਅਸੀਂ ਭੇਜ ਦਾਂਗੇ ਕੁੜੀ ਨੂੰ, ਪਰ ਜ਼ਿੰਮੇਵਾਰੀ ਤੁਹਾਡੀ ਹੋਊ।
ਹਾਂਜੀ। ਠੀਕ ਠੀਕ ਹੈ, ਜ਼ਿੰਮੇਵਾਰੀ ਸਾਡੀ ਹੋਊਗੀ ਜੀ।
ਠੀਕ ਹੈ ਜੀ।
ਅਤੇ ਇੱਕ ਵਾਰੀ ਚਲੋ ਸਲਾਹ ਕਰ ਲਓ ਗੁੱਡੀਆਂ ਦੇ ਨਾਲ ਅਤੇ ਸਾਡੇ ਨਾਲ, ਠੀਕ ਹੈ ਜੀ।
ਨਹੀਂ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ
ਸਲਾਹ ਤਾਂ ਚੱਲ ਕਰ ਲਾਂਗੇ, ਗੁੱਡੀ ਆਉਣ ਵਾਲੀ ਹੈ ਜੀ।
ਹਾਂ, ਠੀਕ ਹੈ,
ਹਾਂ, ਅਸੀਂ ਊਂ ਭੇਜ ਵੀ ਜ਼ਰੂਰ ਦੇਵਾਂਗੇ, ਤੁਹਾਡੀ ਇੱਜ਼ਤ ਕਰਦੇ ਹਾਂ।
ਠੀਕ, ਧੰਨਵਾਦ ਜੀ।
ਗੱਲ ਕਰ ਸਾਡੇ ਨਾਲ ਉਹ ਗੱਲ ਨਾ ਹੋਵੇ ਮੁੜ ਕੇ ਤੁਹਾਨੂੰ ਵਾਰ-ਵਾਰ ਇਹ ਕਹਿੰਦੇ ਆ।
ਨਾ ਨਾ ਨਹੀਂ, ਇੱਦੋਂ ਮੁੜ ਕੇ ਕੋਈ ਗੱਲ ਨਹੀਂ ਹੁੰਦੀ ਜੀ।
ਹਾਂਜੀ।
ਅਤੇ ਦੇਖੋ, ਇੱਕ ਵਾਰੀ ਮੌਕਾ ਪੰਚਾਇਤ ਨੂੰ ਵੀ ਦੇਣਾ ਚਾਹੀਦਾ ਜੀ, ਠੀਕ ਹੈ ਜੀ।
ਨਹੀਂ, ਤਾਈਓ ਦਿੰਦੇ ਹਾਂ ਅਸੀਂ, ਦੁਖੀ ਹੋਏ ਉਹਨਾਂ ਦਾ ਘਰੇ ਵੀ ਨਹੀਂ ਵੜਨ ਦੇ, ਬਾਹਰ 'ਚ ਵੀ ਨਹੀਂ ਵੜਨ ਦੇ ਅਸੀਂ, ਜੇ ਤੁਸੀਂ ਕਹਿੰਦੇ ਹੋ।
ਅਸੀਂ
ਇਹ ਤਾਂ ਤੁਹਾਡੇ ਕਰਕੇ ਚੱਲ ਤੁਹਾਨੂੰ ਮੰਨਣੀ ਪਊ।
ਚਲੋ ਜੀ, ਅਸੀਂ ਉਹਨਾਂ ਨੂੰ ਵੀ ਸਮਝਾਵਾਂਗੇ ਜੀ, ਠੀਕ ਹੈ ਜੀ।
ਹਾਂ, ਤੁਹਾਡੀ ਜੋ ਮੈਂ ਹੁਣ ਤੁਹਾਨੂੰ ਤੁਹਾਨੂੰ ਹੀ ਸਮਝਾਉਣਾ ਪਊਗਾ,
ਧੀ ਭੈਣ ਦੇਖੋ ਸਭ ਦੀ ਸਾਂਝੀ ਹੁੰਦੀ ਹੈ ਜੀ। ਹਾਂਜੀ ਹਾਂ, ਕੋਈ ਨਹੀਂ, ਅਸੀਂ ਸਮਝਾਵਾਂਗੇ, ਉਹਨਾਂ ਨੂੰ ਵੀ ਸਮਝਾਵਾਂਗੇ।
ਕਿਵੇਂ ਮਰਜ਼ੀ ਸਮਝਾਓ, ਚਾਹੇ ਸਾਨੂੰ ਤਾਂ ਛਿੱਤਰ ਲਾਓ ਉਹਨਾਂ ਦੇ, ਚਾਹੇ ਹੱਥ ਬੰਨ੍ਹ ਕੇ ਬੇਨਤੀ ਕਰਕੇ ਸਮਝਾਓ, ਉਹ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਦੇਖੋ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ। ਅੱਛਾ ਜੀ ਸਰਪੰਚ ਸਾਹਿਬ, ਹੁਣ ਤਾਂ ਗੁੜੀਆ ਗਈ ਹੋਈ ਹੈ ਕਾਲਜ,
ਅੱਛਾ ਜੀ,
ਤੇ ਆ ਗਈ ਜਦੋਂ ਸ਼ਾਮ ਨੂੰ, ਨਾਲੇ ਤਾਂ ਮੈਂ ਉਹਨੂੰ ਸਮਝਾ ਦੂੰ, ਨਾਲੇ ਕੱਲ੍ਹ ਨੂੰ ਫਿਰ ਕਹਿ ਦਿਓ ਫਿਰ ਵੀ ਉਹ ਮਾਂ ਪੁੱਤ ਆ ਕੇ ਲੈ ਜਾਣਗੇ ਦੋਨੇ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਨਾ ਜੀ।
ਚਲੋ ਫਿਰ।
ਇਹ ਤਾਂ ਉਹਨਾਂ ਦੀ ਉਹ ਹੈਗੀ ਕੁੜੀ ਆ, ਚੱਲ ਆਪਾਂ ਨੇ ਕੀ ਉਹ ਕਰਨਾ, ਚਲੋ ਆਪਾਂ ਨੂੰ ਭਾਣਜੇ ਭਈ ਫੇਰ ਵੀ ਜਦੋਂ ਤੰਗ ਕਰਦੇ ਨੇ ਉਹ ਤਾਂ ਸਾਨੂੰ ਲਿਆਉਣੀ ਪੈਣੀ ਸੀ।
ਹਾਂਜੀ ਹਾਂਜੀ, ਠੀਕ ਹੈ ਜੀ। ਚਲੋ ਫਿਰ ਠੀਕ ਹੈ ਸਰ, ਚੰਗਾ ਜੀ, ਮੈਸੇਜ।
ਹਾਂਜੀ, ਕੋਈ ਤੁਸੀਂ ਟੈਨਸ਼ਨ ਨਾ ਲਓ। ਹਾਂਜੀ। ਅੱਛਾ, ਹੋਰ ਸਰਪੰਚ ਸਾਹਿਬ ਚਾਹ ਪਾਣੀ ਚੋ ਨਾ ਨਾ ਚਾਹ ਤਾਂ ਲੈ ਲੈਂਦੇ ਕੁਛ।
ਅੱਛਾ, ਬਸ ਨਾ, ਧੰਨ ਧੰਨਵਾਦ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਚੰਗਾ।
ਅੱਛਾ ਜੀ, ਅੱਛਾ ਅੱਛਾ, ਕੋਈ ਠੀਕ।
ਬੇਬੇ ਐਂ ਕਰ, ਛੇਤੀ ਰੋਟੀ ਲਾ ਲਾ, ਸਰੀਰ ਜਿਹਾ ਬਾਹਲਾ ਦੁਖੀ ਹੁੰਦਾ।
ਉਹ ਕਿਵੇਂ ਆ ਲਾਲੀ?
ਰਮਨ ਤੂੰ?
ਹੋਰ ਕਿਉਂ ਆ ਨਹੀਂ ਸਕਦਾ ਮੈਂ?
ਓਹੋ, ਉਹ ਤੇਰਾ ਆਪਦਾ ਘਰ ਆ, ਮੈਂ ਤੈਨੂੰ ਐ ਕਿਹਾ ਵੀ ਨਾ।
ਹਾਂ, ਇਹ ਤਾਂ ਗੱਲ ਹੈਗੀ ਆ।
ਕਿੱਧਰ ਲੰਘ ਗਿਆ ਤੀ?
ਬਸ ਤੈਨੂੰ ਪਤੀ ਆ ਕੰਮਾਂ ਕਾਰਾਂ ਚ।
ਪੱਟੂਆ ਦਾ ਤਾਂ ਉਹੀ ਗੱਲ ਕਰਤੀ ਫਿਰ।
ਕੀ?
ਉਹ ਪਹਿਲਾਂ ਤਾਂ ਸਮਾਨ ਤੇ ਲਾਤਾ, ਹੁਣ ਸਮਾਨ ਵੀ ਨੀ ਫੜਾਉਣਾ ਆਉਂਦਾ।
ਉਹ ਨਹੀਂ, ਤੈਨੂੰ ਸਮਾਨ ਨਹੀਂ ਮੁੱਕਣ ਦਿੰਦਾ, ਉਹ ਤਾਂ ਮਹੀਂ ਬਾਰੇ ਵਾਗਿਆ ਦੀ, ਹੁਣ ਦੱਸ ਕੀ ਕਰੀਏ।
ਬਾਹਰੇ ਵਗ ਗਿਆ ਤੀ, ਤੂੰ ਹੱਲ ਤਾਂ ਕਰ ਤੇ ਤੂੰ ਦੇਖ ਤਾਂ ਲੈ ਹਾਲਤ ਕਿਹੋ ਜਿਹੀ ਉਹਦੇ।
ਆ ਕਿਵੇਂ ਸਿਰ ਜਾ ਬੰਦਰ ਗਿਆ?
ਉਹ ਤੈਨੂੰ ਪਤਾ ਯਾਰ ਸਰੀਰ ਟੁੱਟੀ ਜਾਂਦਾ ਸੀ, ਸਿਰ ਦੁਖ ਰਿਹਾ ਸੀਗਾ, ਮੈਂ ਚੱਲ ਆਹ ਬੰਨ ਲਾ ਫਰਕ ਪੈ ਜੂਗਾ, ਪਰ ਹੁਣ ਬੇਬੇ ਵੀ ਮਾੜਾ ਹੌਲੀ ਬੋਲ, ਬੇਬੇ ਰਸੋਈ ਚ ਆ ਗਈ।
ਹਾਂ, ਇਹ ਤਾਂ ਬੇਬੇ ਕੀ ਕਹਿੰਦੇ, ਮੈਂ ਦੋ ਵਾਰ ਤਾਂ ਉਹਨੂੰ ਮਿਲ ਕੇ ਗਿਆ।
ਤੂੰ ਤੂੰ ਕਦੋਂ ਮਿਲ ਗਿਆ?
ਹੋਰ ਆ ਤੈਨੂੰ ਦੇਖਣ ਆਇਆ ਸੀ ਮੈਂ ਤਾਂ।
ਅੱਛਾ ਅੱਛਾ, ਚਲ ਵਧੀਆ।
ਹੂੰ।
ਹਾਂ ਕਿਵੇਂ ਫਿਰ, ਚਾਹ ਨੂੰ ਕਹਾਂ ਬੇਬੇ ਨੂੰ?
ਨਾ ਨਾ ਨਾ, ਆਹ ਓਏ ਆ ਟੋਕਰੇ ਥੱਲੇ ਕੀ ਆ? ਸੋਨਾ ਸੋਨਾ ਦੱਬ ਰੱਖਿਆ।
ਉਹ ਕਾਹਨੂੰ ਛੋੜਨਾ ਯਾਰ, ਉਹ ਤੈਨੂੰ ਪਤਾ ਤਾਂ ਹੈਗਾ।
ਹਾਂ
ਉਹ ਆਪਣੇ ਉਹਨਾਂ ਦੇ ਬੰਤੇ ਗਏ ਨੀ।
ਹਾਂ
ਉਹ ਯਾਰ ਕਿੱਦੇ ਦਾ ਅੱਖਾਂ ਥੱਲੇ ਰੜਕ ਰਿਹਾ ਤੀ ਮੁਰਗਾ ਜਿਹਾ।
ਹਾਂ,
ਹੁਣ ਬੇਬੇ ਤਾਂ ਜਵਾਬ ਦੇ ਰਹੀ ਆ, ਮੈਂ ਖੇਤ ਲਿਜਾ ਕੇ ਇਹਨੂੰ ਰੇਲੂ।
ਬਣਾਈਏ ਫਿਰ।
ਹਾਂ ਇਹਦਾ ਤਾਂ ਕਰਾਂਗੇ, ਤਾਂ ਹੀ ਤਾਂ ਕਹਿਣਾ ਮੈਂ ਕਿਹਾ ਭੱਜ ਨਾ ਜਾਵੇ ਮੇਰਾ ਸਾਲਾ।
ਬਸ ਠੀਕ ਆ। ਉਹ ਮੈਂ ਤਾਂ ਸੱਚ ਉਹਦੀ ਤੈਂ ਗੱਲ ਸੁਣੀ ਹੈ ਕੋਈ?
ਹਾਂ ਆਪੇ ਭਾਵੇਂ। ਗੱਲ ਕੀ ਗੱਲ?
ਆਪਣੀ ਸੁੱਖ ਕਿੱਥੇ ਗਈ ਆ ਭੈਣ?
ਸੁੱਖ ਦਾ ਯਾਰ ਤੈਨੂੰ ਪ- ਕੀ ਦੱਸਾਂ ਯਾਰ, ਉਹਦਾ ਮਾਮਾ ਆਇਆ ਤੇ ਉਹ ਆ ਕੇ ਲੈ ਗਿਆ।
ਅੱਛਾ।
ਹਾਂ ਉਹ ਬੇਬੇ ਨੂੰ ਪਤਾ ਨੀ ਕੁਛ ਬੋਲਤਾ ਹੋਣਾ ਨਾ, ਮਾਮੇ ਨੇ ਕਿਹਾ ਤੀ, ਮਾਮੇ ਨੇ ਸੁਣ ਲਿਆ ਤੇ ਉਹ ਲੈ ਗਿਆ। ਬਥੇਰਾ ਅਸੀਂ ਵੀ ਗਏ ਤੀ ਲੈਣ।
ਹਾਂ।
ਮਾਮਾ ਤੈਨੂੰ ਪਤਾ ਡਾਂਗਾ ਤੋਂ ਬਿਨਾਂ ਗੱਲ ਨਹੀਂ ਕਰਦਾ, ਅੜਬ ਵਾਲਾ ਗਾ।
ਆਹੋ, ਕਿਹੜੇ ਪਿੰਡ ਆ ਭਲਾ ਦੀ?
ਉਹ ਆ ਨਾਲ ਹੀ ਆ, ਕੀ ਕਹਿੰਦੇ ਨੇ, ਮੇਰੇ ਤਾਂ ਪਿੰਡ ਵੀ ਨੀ ਯਾਦ ਰਹਿੰਦਾ, ਪਤਾ ਨੀ ਆਹ ਕੀ ਕਹਿੰਦੇ ਨੇ, ਤੋਲਾ ਵਾਲਾ।
ਅੱਛਾ, ਮੇਰੀ ਭੂਆ ਉੱਥੇ।
ਹਾਂ ਤੋਲਾ ਵਾਲਾ।
ਹਾਂ,
ਤੈਂ ਪੱਟੂਆ ਕਦੇ ਦੱਸੀ ਨਹੀਂ ਹੈਗਾ।
ਮੈਂ ਗਿਆ ਤੀ ਮਿਲਣ ਉਹਨੂੰ, ਭੂਆ ਨੂੰ।
ਅੱਛਾ ਅੱਛਾ, ਫਿਰ ਉੱਧਰ ਜਾ ਆਉਂਦਾ।
ਮੇਰੀ ਗੱਲ ਦਾ ਦੇਖ ਦੇਖ ਲਾਲੀ, ਗੁੱਸਾ ਤਾਂ ਕਰੀ ਨਾ।
ਉਹ ਨਹੀਂ ਲੈ, ਤੂੰ ਤਾਂ ਮੇਰਾ ਛੋਟਾ ਭਰਾ, ਗੁੱਸਾ ਕਾਹਦਾ?
ਨਹੀਂ ਫੇਰ ਵੀ ਚੱਲ।
ਉਹ ਨਹੀਂ ਨਹੀਂ, ਤੂੰ ਗੱਲ ਦੱਸ, ਗੱਲ ਕੀ ਆ?
ਉੱਥੇ ਵੀ ਕੁੜੀ ਨੇ ਸਿਰ 'ਚ ਖੇਪ ਪਵਾ ਰੱਖੀ ਆ ਤੁਹਾਡੇ।
ਉਹ ਯਾਰ ਤੈਨੂੰ ਕੀ ਦੱਸਾਂ, ਤੈਨੂੰ ਪਤਾ ਤਾਂ ਹੈਗਾ, ਤੈਂ ਪਹਿਲਾਂ ਵੀ ਦੱਸਿਆ ਹੈਗਾ। ਮੈਨੂੰ ਪੱਕਾ ਪਤਾ ਸੀ ਵੀ ਉੱਥੇ ਵੀ ਤਾਂਹੀਓ ਤਾਂ ਉੱਥੇ ਗਈ ਆ ਵੀ, ਉਰੇ ਤਾਂ ਉਹਨੂੰ ਡਰ ਤੀ ਮੇਰਾ ਹਨਾ। ਉਹ ਜੇ ਉੱਦੇ ਸਹੀ ਗੱਲ ਆ, ਜੇ ਮੈਨੂੰ ਤਾਂ ਇਹੀ ਉਹ ਸੀਗਾ, ਜੇ ਉੱਦੇ ਮਰੋੜ ਦਿੰਦਾ ਨਾ ਗੱਲ ਜਾ, ਆਹ ਦਿਨ ਨਾ ਦੇਖਣਾ ਪੈਂਦਾ।
ਨਾ ਤੁਸੀਂ ਗੌਰ ਗੂਰ ਕਰਦੇ ਨਹੀਂ ਯਾਰ।
ਉਹ ਬਾਈ ਤੈਨੂੰ ਪਤਾ ਤਾਂ ਹੈਗਾ, ਮੈਂ ਤਾਂ ਹੁਣ ਤੁਹਾਡੇ ਕਨੀ ਤੈਨੂੰ ਪਤਾ ਪਿੰਡ ਚ ਐਂ ਲੰਘ ਗਿਆ, ਐਂ ਲੰਘ ਗਿਆ। ਬੇਬੇ ਤੈਨੂੰ ਪਤਾ ਤੁਰਿਆ ਜਾਂਦਾ ਨਹੀਂ ਹੈਗਾ ਹਨਾ, ਉਹ ਕਿੰਨਾ ਕੁ ਮਗਰ ਮਗਰ ਫਿਰੇ। ਹੁਣ ਆਪਾਂ ਨੂੰ ਕੀ ਪਤਾ ਯਾਰ ਕਾਲਜ ਤੇ ਕੀ ਕੁਛ ਹੁੰਦਾ ਹੈਗਾ।
ਨਾਲੇ ਮੇਰੀ ਗੱਲ ਸੁਣ ਯਾਰ, ਤੂੰ ਵੀ ਸਿਆਣਾ, ਦੇਖ ਮੈਂ ਤਾਂ ਤੈਨੂੰ ਭਾਈ ਵਾਂਗੂ ਮੰਨਦਾ।
ਹਾਂ ਹਾਂ ਹਾਂ,
ਕਿੰਨਾ ਕੁ ਚਿਰ ਕਿਸੇ ਦੇ ਹੱਥਾਂ ਨਹੀਂ ਝਾਕੀ ਜਾਵੇਂਗਾ?
ਇਹ ਤਾਂ ਗੱਲ ਹੈਗੀ ਆ।
ਤੇਰੇ ਹੱਥੋਂ ਜ਼ਮੀਨ ਜਵਾ ਜੂ, ਮੈਂ ਤਾਂ ਤੈਨੂੰ ਐਂ ਕਹਿਣਾ।
ਜ਼ਮੀਨ ਐਂ ਤਾਂ ਨਹੀਂ ਜਾਣ ਦਿੰਦਾ। ਚੱਲ ਕੋਈ ਨਾ ਬਾਈ, ਹੁਣ ਐਂ ਕਰਾਂਗੇ, ਕੋਈ ਨਾ ਕੋਈ ਹੱਲ ਕਰਾਂਗੇ, ਬੇਬੇ ਨਾਲ ਗੱਲ ਕਰੂੰਗਾ ਤੇ ਉਹਨੂੰ ਜਾ ਕੇ ਲਿਆਵਾਂਗੇ ਅਸੀਂ ਹਨਾ।
ਲਿਆ, ਵਧੀਆ ਰਹੇਗਾ।
ਐ ਨਾ ਨਿਗਾਹ 'ਚ ਰਹੂਗੀ, ਫਿਰ ਥੋੜ੍ਹਾ ਜਿਹਾ ਐਂ ਮੋਹ ਪਿਆਰ ਨਾਲ ਰੱਖਾਂਗੇ।
ਹਾਂ,
ਜ਼ਮੀਨ 'ਤੇ ਫਿਰ ਅੰਗੂਠਾ ਲਵਾ ਲਾਂਗੇ ਆਪੇ, ਫਿਰ ਕੌਣ ਆ।
ਤੈਨੂੰ ਤਾਂ ਹੀ ਕਹਿਣਾ ਮੈਂ, ਕਿਤੇ ਉਹੀ ਗੱਲ ਨਾ ਹੋ ਜੇ, ਵੇਲੇ ਦੀ ਨਵਾਜ਼ ਕਿ ਵੇਲੇ ਦੀਆਂ ਟੱਕਰਾਂ।
ਚੱਲ ਐਂ ਕਰੋ, ਉੱਥੇ ਅੱਡੇ 'ਤੇ ਪਿਆ ਸਮਾਨ ਦੇ।
ਹਾਂ, ਚੱਲ ਫਿਰ
ਚੱਲ ਆ ਜਾ, ਚੱਲ ਬੇਬੇ ਤਾਂ ਸੁੱਤੀ ਪਈ ਆ।
ਆ ਜਾ।
ਬੇਬੇ ਤਾਂ ਉੱਧਰ ਰੋਟੀ ਲਾ ਰਹੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਤੇ ਅਸੀਂ ਕੱਲ੍ਹ ਗਏ ਸੀ ਜੀ ਉਹਨਾਂ ਕੋਲ, ਅਤੇ ਤੁਸੀਂ ਉਹ ਕਹਿੰਦੇ ਵੀ ਕੁੜੀ ਕਾਲਜ ਗਈ ਹੋਈ ਹੈ, ਤੁਸੀਂ ਜਾ ਕੇ ਮਾਂ ਪੁੱਤ ਕੱਲ੍ਹ ਨੂੰ ਕੁੜੀ ਨੂੰ ਲੈ ਆਇਓ ਜਾ ਕੇ।
ਹਾਂਜੀ। ਹਾਂਜੀ।
ਅਤੇ ਬਾਕੀ ਜਿਹੜੀਆਂ ਹੁਣ ਦੇਖੋ ਜ਼ਿੰਮੇਵਾਰੀਆਂ ਤਾਂ ਸਰਪੰਚ ਦੇ ਪੈਂਦੀਆਂ ਨੇ ਜੀ, ਠੀਕ ਹੈ ਜੀ। ਹੁਣ ਮੇਰੀ ਜ਼ਿੰਮੇਵਾਰੀ ਹੈ ਸਾਰੀ, ਠੀਕ ਹੈ ਜੀ। ਹੁਣ ਅੱਗੇ ਤੋਂ ਆਪਦਾ ਘਰ ਵਸਾਓ ਅਤੇ ਜਿਵੇਂ ਵੀ ਮਾਹੌਲ ਠੀਕ ਲੱਗਦਾ, ਮਾਹੌਲ ਨੂੰ ਆਪਦੇ ਘਰ ਨੂੰ ਚੇਂਜ ਕਰੋ, ਠੀਕ ਹੈ ਜੀ।
ਠੀਕ ਹੈ। ਨਹੀਂ ਸਰਪੰਚ ਸਾਹਿਬ, ਜਦੋਂ ਹੁਣ ਤਾਂ ਜ਼ਿੰਮੇਵਾਰੀ ਦੇ ਲੈ ਲਈ, ਬੱਚੀ ਆਪਦੇ ਘਰੇ ਆ ਜੂਗੀ, ਅਸੀਂ ਪੂਰੀ ਵਧੀਆ ਉਹੀ ਗੱਲ ਵਾਂਗੂ ਮਾਵਾਂ ਧੀਆਂ ਵਾਲੇ ਹੀ ਰਹਾਂਗੇ। ਹੁਣ ਕਿਹੜਾ ਕੋਈ ਉਹੀ ਗੱਲ ਵਾਂਗੂ ਐਂ ਜਾਣ ਬੁੱਝ ਕੇ ਆਪਾਂ ਲੜਨ ਲੱਗ ਰਹੇ ਹਾਂ ਜਾਂ ਕੋਈ ਉਹਦੇ ਨਾਲ ਬਖਤਿਆਰਾ ਕਰ ਰਹੇ ਹਾਂਗੇ। ਦੇਖ ਕੁੜੀ ਆਪਦੇ ਘਰੇ ਆ ਜੇ, ਚੱਲ ਆਪਦੇ ਕਾਲਜ ਕੱਪੇ ਜਾਵੇ।
ਚਲੋ ਅਸੀਂ ਤਾਂ ਐਂ ਕਹਿੰਦੇ ਹਾਂ ਜੀ, ਜੇ ਘਰ ਵੱਸਦੇ ਤਾਂ ਚੰਗੀ ਗੱਲ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਹੁਣ ਅਸੀਂ ਮੋਤਬਰ ਬੰਦੇ ਹਾਂ, ਸਰਪੰਚ ਹਾਂ ਜੀ ਪਿੰਡ ਦੇ। ਦੇਖੋ ਸਾਡੇ ਵੱਡੇ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ ਪਿੰਡ ਨਗਰ 'ਤੇ ਲਾ ਲਓ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਕੁੜੀ ਵੱਸਦੀ ਘਰੇ, ਆਪਣੇ ਘਰੇ ਚੰਗੀ ਲੱਗਦੀ ਹੈ, ਠੀਕ ਹੈ ਜੀ।
ਠੀਕ ਹੈ।
ਤੁਸੀਂ ਕੱਲ੍ਹ ਨੂੰ ਲੈ ਆਇਓ ਜਾ ਕੇ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਇੰਨੀ ਕੁ ਬੇਨਤੀ ਹੈ ਜੀ।
ਚਾਹ ਚੂ ਬਣਾ ਲੈਣੇ ਸਰਪੰਚ ਸਾਹਿਬ, ਆ ਜਾ ਬਹਿ ਜਾ ਘੁੱਟ ਕੁ, ਕੋਈ ਨਾ।
ਨਾ ਬਸ, ਧੰਨਵਾਦ, ਧੰਨਵਾਦ, ਧੰਨਵਾਦ ਜੀ, ਧੰਨਵਾਦ।
ਠੀਕ ਹੈ, ਸ਼ਾਬਾਸ਼ ਵੀ, ਸ਼ਾਬਾਸ਼ ਤੇਰੇ ਸਰਪੰਚ।
ਆ ਗਈ ਬਈ ਸੁੱਖ।
ਹਾਂਜੀ ਮੰਮਾ ਜੀ, ਆ ਗਈ ਸੀ।
ਅੱਛਾ,
ਤੁਸੀਂ ਕਿੱਧਰ ਜਾ ਰਹੇ ਸੀ?
ਮੈਂ ਤਾਂ ਕੰਮ ਗਿਆ ਸੀ ਬਈ ਕੋਈ।
ਅੱਛਾ ਅੱਛਾ।
ਹੂੰ, ਤੇਰੇ ਪਿੱਛੋਂ ਉਹ ਸਰਪੰਚ ਆਏ ਸੀ ਕੁੜਮੀ ਵਾਲਾ।
ਆ ਗਏ ਸੀ ਉਹ?
ਹਾਂ, ਆ ਗਿਆ, ਇਕੱਲੇ ਹੀ ਆਏ ਸੀ।
ਮੰਮੀ ਹੋਰੀ ਨਹੀਂ ਆਏ?
ਉਹ ਨਹੀਂ ਆਏ।
ਕੀ ਕਹਿੰਦੇ ਮੰਮਾ ਜੀ ਫਿਰ?
ਉਹ ਉਹਨਾਂ ਨੇ ਸਮਝ ਲੈ ਕਹਿ ਕੇ ਤਾਂ ਭੇਜੇ ਤੀ ਬਈ, ਜ਼ਿੰਮੇਵਾਰੀ ਉਹਨੇ ਸਰਪੰਚ ਨੇ ਲੈ ਲਈ ਨੂੰ ਸਾਰੀ।
ਹਾਂਜੀ।
ਕਹਿੰਦਾ ਕੁੜੀ ਨੂੰ ਵੀ ਭੇਜ ਦੋ ਤੇ ਮੇਰੀ ਜ਼ਿੰਮੇਵਾਰੀ ਹੈ ਜੇ ਕੁਛ ਕਹਿਣਗੇ।
ਮਾਮਾ ਜੀ, ਤੁਸੀਂ ਉਹਨਾਂ ਨੂੰ ਦੱਸਣਾ ਸੀ ਸਾਰਾ ਕੁਝ ਵੀ ਉਹ ਕੀ ਕੁਝ ਕਰਦੇ ਨੇ।
ਨਾ ਸਭ ਕੁਝ ਦੱਸਿਆ ਵੀ ਤੇਰੇ ਬਿਨਾਂ ਕਹੀ ਦੱਸਿਆ, ਤੈਨੂੰ ਪਤਾ ਤਾਂ ਹੈਗਾ ਮੇਰਾ ਹੁਣ।
ਹਾਂਜੀ।
ਸਭ ਕੁਝ ਦੱਸਿਆ, ਉਹਨੇ ਜ਼ਿੰਮੇਵਾਰੀ ਲੈ ਲਈ। ਮੈਂ ਉਹਨੂੰ ਇਹ ਵੀ ਕਿਹਾ, ਮੈਂ ਕਿਹਾ ਭਾਈ ਅਸੀਂ ਉਹਨਾਂ ਦੇ ਘਰੇ ਨਹੀਂ ਜਾਂਦੇ, ਜੇ ਕੋਈ ਗੱਲ ਹੋਈ ਸਿੱਧੇ ਤੇਰੇ ਕੋਲੇ ਆਵਾਂਗੇ।
ਹਾਂਜੀ।
ਬਾਕੀ ਭਾਈ ਹੁਣ ਤੈਨੂੰ ਜਾਣਾ ਤਾਂ ਚਲ ਇਹ ਤਾਂ ਕਹੀ ਨਾ ਵੀ ਧੱਕੇ ਨਾਲ ਤੋਰਦਾ ਮਾਮਾ।
ਨਹੀਂ ਨਹੀਂ ਮਾਮਾ ਜੀ, ਜੇ ਤੁਸੀਂ ਕੁਝ ਸੋਚ ਕੇ ਭੇਜ ਰਹੇ ਹੋ।
ਹੁਣ ਸੋਹਣੀ ਤਾਂ ਉੱਥੇ ਹੀ ਲੱਗਦੀ ਆ ਭਾਈ, ਹੁਣ ਆਪਦੇ ਘਰੇ ਰਹਿੰਦੀ, ਦੇਖ ਆਪਦੇ ਘਰੇ ਕੁਛ ਤਾਂ ਸਮਝਣਗੇ ਸਾਲੇ ਹੁਣ।
ਗੱਲ ਤਾਂ ਤੁਹਾਡੀ ਸਹੀ ਹੈ ਮਾਮਾ ਜੀ, ਇੱਥੇ ਵੀ ਕਿੰਨਾ ਕੁ ਟਾਈਮ ਬੈਠੀ ਰਹੂੰਗੀ ਮੈਂ।
ਹੂੰ ਹੂੰ ਹਾਂ, ਉਹੀ ਗੱਲ ਕਰਦੇ ਆ ਬਈ, ਉਹ ਆਉਣਗੇ ਮਾਂ ਪੁੱਤ, ਚੱਲ ਫਿਰ ਤੂੰ ਵਗ ਜੀ ਬਈ ਫਿਰ।
ਹਾਂਜੀ ਮਾਮਾ ਜੀ, ਕੋਈ ਨਾ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ।
ਹਾਂ, ਉਹਦੇ ਭਾਈ ਨਾਲ। ਹੂੰ, ਠੀਕ ਹੈ ਭਾਈ ਫਿਰ ਚੱਲ ਤੂੰ ਬੈਠੀ ਆ, ਮੈਂ ਇਤਨੇ ਥੋੜੇ ਬਹੁਤੇ ਕੰਮ ਕਰਿਆ ਉਹਨਾਂ, ਸੌਦਾ ਸੂਦਾ ਜਾਂ ਮੁੱਕਿਆ ਪਿਆ ਕੁਛ, ਉਹ ਵੀ ਆਉਣਗੇ ਫਿਰ ਮੈਂ ਲੈ ਆਵਾਂਗਾ।
ਹਾਂਜੀ ਮਾਮਾ ਜੀ, ਲੈ ਆਓ ਤੁਸੀਂ, ਕੋਈ ਨਹੀਂ।
ਹਾਂ, ਠੀਕ ਹੈ।
ਚੱਲ ਜੇ ਮਾਮਾ ਜੀ ਨੇ ਉਹਨਾਂ ਨੂੰ ਹਾਂ ਕਰ ਹੀ ਦਿੱਤੀ ਆ, ਜਾਣਾ ਤਾਂ ਮੈਨੂੰ ਹੁਣ ਪਊਗਾ ਹੀ। ਚੱਲ ਫਿਰ ਮੈਂ ਆਪਦਾ ਸਮਾਨ ਪੈਕ ਕਰ ਲੈਂਦੀ ਹਾਂ।